ਇਹ ਮੇਰੇ ਸਾਰੇ ਪਰਿਵਾਰ ਤੇ ਮੈਨੂੰ ਇਹ ਬਿਲਕੁਲ ਨਿਹੱਤਾ ਕਰਕੇ, ਜਿਵੇਂ ਸਿੱਧੂ ਮੂਸੇਵਾਲੇ ਨਾਲ ਇਹਨਾਂ ਨੇ ਰੌਲਾ ਪਵਾ ਕੇ ਮੀਡੀਆ ਦੇ ਵਿੱਚ ਵੀ ਜਿਹੜੇ ਦੇਸ਼ ਦੇ ਦੁਸ਼ਮਣ ਨੇ, ਜਿਹੜੇ ਅਸੀਂ ਅਮਨ ਸ਼ਾਂਤੀ ਲਿਆ ਕੇ, ਜਿਹੜੇ ਅੱਜ ਵੀ ਦੇਸ਼ ਦੇ ਦੁਸ਼ਮਣ ਪਾਕਿਸਤਾਨ ਬੈਠੇ ਆ, ਕੈਨੇਡਾ, ਅਮਰੀਕਾ ਬੈਠੇ ਆ, ਉਹਨਾਂ ਨੂੰ ਇਹਨਾਂ ਨੇ ਅਲਰਟ ਕਰ ਦਿੱਤਾ।
ਬਿੱਟੂ ਘਰ ਨਹੀਂ ਹੈ ਹੁਣ।
ਬਈ ਬਿਲਕੁਲ ਅਸੀਂ ਬੇਦਖਲ ਕਰਤਾ, ਹੁਣ ਉਹਦੇ ਕੋਲ ਸਿਕਿਉਰਿਟੀ ਕੋਈ ਨਹੀਂ, ਕਿਉਂਕਿ ਜਿਹੜਾ ਇਹ ਸਰਕਾਰੀ ਘਰ ਇਸੇ ਲਈ ਹੁੰਦੇ ਆ ਵੀ ਇਹਦੇ ਅੰਦਰ ਸਿਕਿਉਰਿਟੀ ਦਾ ਇੰਤਜ਼ਾਮ ਹੋ ਜਾਂਦਾ ਤੇ ਚਾਰੋਂ ਕੋਨਿਆਂ ਤੇ ਸਿਕਿਉਰਿਟੀ, ਕਿਤੇ ਮੈਟਲ ਡਿਟੈਕਟਰ ਲੱਗੇ ਹੁੰਦੇ ਆ, ਕਿਤੇ ਸਮਾਨ ਚੈੱਕ ਕਰਨ ਵਾਲੀਆਂ ਮਸ਼ੀਨਾਂ ਲੱਗੀਆਂ ਹੁੰਦੀਆਂ। ਇਹ ਬਾਦਲ ਸਾਹਿਬ ਦੀ ਸਰਕਾਰ ਸੀ 16 ਚ, ਉਹਨਾਂ ਦੀ ਰਹੀ, ਉਦੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਦੀ ਰਹੀ, ਉਦੋਂ ਬਾਅਦ ਹੁਣ 2 ਸਾਲ ਤੋਂ ਉੱਤੇ ਆਮ ਆਦਮੀ ਦੀ ਸਰਕਾਰ ਹੋ ਗਈ। Not even a single ਮੈਨੂੰ ਕੋਈ ਨੋਟਿਸ ਆਇਆ ਹੋਵੇ, ਐਵਿਕਸ਼ਨ ਦਾ ਨੋਟਿਸ ਆਵੇ, ਇਲੀਗਲ ਦਾ ਨੋਟਿਸ ਆਇਆ ਹੋਵੇ। ਉਹਨਾਂ ਨੂੰ ਇਹ ਸੀ ਵੀ 9:30 ਵਜੇ ਬੈਂਕ ਖੁੱਲਣਗੇ, 10 ਵਜੇ ਇਹਨਾਂ ਨੇ ਕਾਗਜ਼ ਭਰਨੇ ਆ ਤੇ ਉਸੋਂ ਵੇਲੇ ਐਨਓਸੀ ਨਹੀਂ ਮਿਲੇਗੀ ਤੇ ਇਹ ਕਾਗਜ਼ ਫਾਰਮ ਨੇ ਜਿਹੜੇ ਉਹ ਰਿਜੈਕਟ ਹੋ ਜਾਣੇ। ਹੋਰ ਤਾਂ ਮੇਰੇ ਕੋਲ ਕੁਛ ਹੈ ਨਹੀਂ ਸੀ। ਮੈਂ ਆਪਣੀ ਜ਼ਮੀਨ ਜਿਹੜੀ ਮੇਰੇ ਦਾਦਾ ਜੀ ਦੀ ਸਰਦਾਰ ਬੇਅੰਤ ਸਿੰਘ ਵਾਲੀ ਜ਼ਮੀਨ ਸੀ, ਉਹ ਮੈਂ ਇੱਕਦਮ 2-3 ਬੰਦੇ ਆਪਣੇ ਜਿਹੜੇ ਜਾਣ ਪਛਾਣ ਦੇ ਦੋਸਤ ਮਿੱਤਰ ਕੋਈ ਵੀ, ਕਿਉਂਕਿ ਇੰਨੀ ਰਕਮ ਕੋਈ ਐ ਪੈਸਾ ਤਾਂ ਦਿੰਦਾ ਨਹੀਂਗਾ।
ਤੁਸੀਂ ਗਹਿਣੇ ਰੱਖੀ ਆ ਹੁਣ ਜ਼ਮੀਨ ਆਪਣੀ?
ਹੁਣ ਇੰਨੇ ਪੈਸੇ ਕਿਵੇਂ ਕੋਈ ਦੇ ਦਊਗਾ, ਮੈਨੂੰ ਇਹ ਦੱਸੋ। ਪੋਲੀਟੀਕਲ ਬੰਦੇ ਨੂੰ ਤਾਂ ਵੈਸੇ ਹੀ ਕੋਈ ਪੈਸੇ ਨਹੀਂ ਦਿੰਦਾ, ਪੁਲਿਸ ਵਾਲੇ ਨੂੰ, ਵਕੀਲ ਨੂੰ, ਕੋਈ ਕਿਸੇ ਨੂੰ ਦਿੰਦਾ ਪੈਸੇ ਵੀ ਇਹ ਬਾਅਦ ਚ ਦੇਣਗੇ ਜਾਂ ਨਹੀਂ ਦੇਣਗੇ। ਇਸ ਕਰਕੇ ਗਰੰਟੀ ਤਾਂ ਆਪਣੀ ਜਿਹੜੀ ਆ ਉਹ ਜ਼ਮੀਨ ਰੱਖ ਕੇ ਹੀ ਪੈਸਾ ਮਿਲਿਆ। ਚਲੋ ਮੈਂ 2 ਕਰੋੜ ਰੁਪਈਆ ਇਹਨਾਂ ਨੂੰ ਜਮ੍ਹਾਂ ਕਰਾਤਾ ਤੇ ਫੇਰ ਵੀ ਆਉਣ ਨਾ, ਫਿਰ ਜ਼ਬਰਦਸਤੀ election ਕਮਿਸ਼ਨ ਤੋਂ ਡਰਦੇ ਹੋਏ ਵੀ ਅਸੀਂ ਪਹਿਲਾਂ ਦਿੱਤੀ ਨਹੀਂ ਐਨਓਸੀ, ਤਾਂ ਇਹਨਾਂ ਨੇ ਐਨਓਸੀ ਉਹ ਜਾਰੀ ਕੀਤੀ।
ਚੈਲੰਜ ਕਰੋਗੇ ਇਸ ਨੂੰ? ਕੋਰਟ 'ਚ ਚੈਲੰਜ ਹੋਊਗਾ? ਕਿਉਂਕਿ ਜੇ ਇੰਨੇ ਸਾਲ ਇਹ ਬੋਲੇ ਨਹੀਂ ਤਾਂ ਇਸ ਦੇ ਵਿੱਚ ਅਫਸਰ ਵੀ ਤਾਂ ਕਸੂਰਵਾਰ ਨੇ। ਜੇ ਪਹਿਲਾਂ ਹੀ ਇਹ ਰਿਮਾਈਂਡ ਕੀਤਾ ਹੁੰਦਾ, ਜਿਹੜੇ ਇਹ ਹੁਣ ਹਰਜਾਨਿਆਂ ਦੀ ਗੱਲ ਕਰ ਰਹੇ ਨੇ, ਜਿਹੜੇ ਐਕਸਪੈਂਸਿਸ ਦੀ ਗੱਲ ਕਰ ਰਹੇ ਨੇ, ਜੇ ਪਹਿਲਾਂ ਦਿੱਤੇ ਹੁੰਦੇ ਤਾਂ ਸ਼ਾਇਦ ਉਹ ਦਿਨ ਆਉਂਦਾ ਹੀ ਨਾ।
ਹੋਰ ਸਮਝੋ ਕੀ ਕਰਦੇ ਰਹੇ ਨੇ, ਅੰਦਰ ਵਾਲੀਬਾਲ ਖੇਡਦੇ ਰਹੇ ਆ। ਜਦੋਂ ਜਦੋਂ ਇਹੋ ਜਿਹੀ ਕੋਈ ਲੈਟਰ ਜਾਂਦੀ ਸਾਡੇ ਵੱਲੋਂ, ਕਾਰਪੋਰੇਸ਼ਨ ਡੀਸੀ ਨੂੰ ਕਰ ਦਿੰਦੀ ਸੀ ਵੀ ਇਹ ਤੁਸੀਂ ਅਲਾਟ ਕੀਤੀ ਆ ਜੀ, ਡੀਸੀ ਕਾਰਪੋਰੇਸ਼ਨ ਨੂੰ ਕਰ ਦਿੰਦਾ ਸੀ ਵੀ ਇਹ ਤੁਸੀਂ ਅਲਾਟ ਕੀਤੀ ਆ ਜੀ। ਕਰੋੜ ਦੇਣ ਤੋਂ ਬਾਅਦ ਕਹਿੰਦੇ ਜੀ ਜੇ ਤੁਸੀਂ ਪੈਰ ਵੀ ਰੱਖਿਆ ਇਸ ਕੋਠੀ 'ਚ, ਤੁਹਾਡੇ ਅਸੀਂ ਕਾਗਜ਼ ਆ ਜਿਹੜੇ ਨੋਮੀਨੇਸ਼ਨ ਕੈਂਸਲ ਕਰ ਦਾਂਗੇ। ਵੀ ਜੇ ਮੇਰੇ ਤੇ ਮੇਰੇ ਪਰਿਵਾਰ ਨੂੰ ਕੋਈ ਕੁਝ ਹੁੰਦਾ ਤਾਂ ਮੈਂ ਸਿੱਧਾ ਇਹ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਲੈਟਰ ਲਿਖੂੰਗਾ।
ਲੈ ਰਹੇ ਹੋ ਹੁਣ ਕੋਈ ਜਗ੍ਹਾ ਦੇਖੀ ਤੁਸੀਂ ਜਾਂ ਦਫ਼ਤਰ ਦੇ ਵਿੱਚ ਹੀ ਰਾਤਾਂ ਗੁਜ਼ਾਰਨੀਆਂ ਤੁਸੀਂ?
ਨਹੀਂ, ਮੈਂ ਕਿਹੜੀ ਕੋਠੀ ਲੈਣੀ ਆ ਜੀ, ਮੇਰੇ ਕੋਲ ਤਾਂ ਜਿਹੜੀ ਜ਼ਮੀਨ ਸੀ ਉਹ ਵੀ ਗਹਿਣੇ ਕਰਕੇ ਮੈਂ ਤਾਂ ਜਿਹੜੀ ਮੇਰੇ ਦਾਦਾ ਜੀ ਜਿਹੜੇ ਮੈਂ ਆਪਣੇ ਬੇਟੇ ਨੂੰ ਅੱਗੇ ਦੇਣੀ ਸੀ, ਜੋ ਮੇਰੇ ਫਾਦਰ ਤਾਂ ਮੈਂ 10 ਸਾਲ ਦਾ ਹੀ ਸੀ ਜਦੋਂ ਉਹ ਚਲੇ ਗਏ ਸੀ, ਤੇ ਉਹੀ ਇੱਕ ਚੀਜ਼ ਸੀ, ਉਹ ਵੀ ਮੇਰੇ ਤੋਂ ਇਸ
ਤੁਹਾਡੇ ਪੋਲੀਟੀਕਲ ਨੇ raja warring ਅੱਜ ਸਵਾਲ ਚੁੱਕ ਰਹੇ ਸੀ, ਉਹ ਕਹਿੰਦੇ ਕਿ ਕਾਇਦੇ ਨਾਲ ਤਾਂ ਇੱਕੋ ਹੀ ਕੋਠੀ ਬਣਦੀ ਹੈ, ਉਹ ਇੱਕ ਕੋਠੀ ਇਹਨਾਂ ਕੋਲ ਹੈ ਵੀ ਹੈ, ਪਰ ਫਿਰ ਇਹ ਦੋ ਦੋ ਕੋਠੀਆਂ ਕਿਉਂ ਰੱਖੀਆਂ?
ਭਾਈ ਤੇਰੇ ਵਾਂਗੂ ਅਸੀਂ ਕਿਹੜਾ ਬੱਸਾਂ ਦੀਆਂ ਬੋਡੀਆਂ ਲਾ ਕੇ ਪੈਸੇ ਖਾਦੇ ਆ 3-3 ਲੱਖ। ਜੇ ਤੂੰ ਚਾਹੁੰਨਾ ਤੈਨੂੰ ਨੰਗਾ ਕਰਨਾ, ਜੇ ਚਾਹੁੰਨਾ ਹੀ ਆ ਤੂੰ, ਮੈਂ ਹੁਣ 2-4 ਦਿਨਾਂ 'ਚ ਪ੍ਰੈਸ ਕਾਨਫਰੰਸ ਕਰ ਦੂੰਗਾ। ਇਹਦੇ ਵਿੱਚ ਰਾਜਾ ਜਿਹੜਾ ਵੜਿੰਗ ਆ, ਇਹਦਾ ਤਾਂ ਕੋਈ ਲੈਣਾ ਦੇਣਾ ਨਹੀਂਗਾ। ਸਰਕਾਰ ਤੇ ਸਾਡੀ ਗੱਲ ਆ, ਤੇ ਤੂੰ ਕਾਹਦੇ ਵਿੱਚ ਲੱਤ ਅਡਾਉਣਾ ਵੀ? ਤੂੰ ਤਾਂ ਬਾਹਰੋਂ ਆਇਆ ਹੋਇਆ, ਤਿੰਨਾਂ 'ਚ ਨਾ 13, ਅੰਬਾਂ 'ਚ ਨਾ ਬੇਰਾਂ 'ਚ। ਕਿਸਾਨਾਂ ਦੇ ਉਲਟ ਕੋਈ ਗੱਲ ਕਰਨਗੇ, ਮੈਂ ਚਾਹੇ bjp 'ਚ ਆ, ਮੈਂ ਤਾਂ ਵੀ ਗੱਲ ਕਰੂੰਗਾ ਕਿਉਂਕਿ ਮੈਂ ਕਿਸਾਨ ਆ। ਤੇ ਇਸ ਕਰਕੇ ਮੈਂ ਤਾਂ ਬ੍ਰਿਜ ਪੁਲ ਦਾ ਕੰਮ ਕਰ ਰਿਹਾ। ਪਰ ਜਿਹੜੀ ਇਹ ਕਿਸਾਨ ਨੇ ਨਾ, ਇਹ ਕੋਈ ਕਿਸਾਨ ਨਹੀਂ ਗੇ, ਇਹ ਸਿਰਫ ਪੈਸੇ ਦੇ ਕੇ ਜਿਹੜੇ ਕੁਝ ਬੰਦੇ ਛੱਡੇ ਹੋਏ ਆ, ਜਿਹੜੇ ਆਮ ਆਦਮੀ ਦੇ ਤੇ ਕਾਂਗਰਸ ਦੇ, ਉਹ ਝੰਡੀਆਂ ਲੈ ਕੇ ਆਉਂਦੇ ਆ, ਪਰ ਉਹ ਕਿਸੇ ਵੀ ਕਿਸਾਨ ਦੇ ਕੋਲ ਟਾਈਮ ਆ ਰੋਜ਼ ਵਿਹਲਾ ਉਹ ਆਹੀ ਕੰਮ ਕਰਦਾ? ਕਿਸਾਨ ਵਿਚਾਰਾ ਖੇਤ 'ਚ ਪਾਣੀ ਲਾਉਂਦਾ, ਖਾਦ ਲਾਉਂਦਾ, ਬੀਜ ਪਾਉਂਦਾ, ਉਹਦੇ ਕੋਲ ਕਿੱਥੋਂ ਟਾਈਮ ਆ ਯਾਰ? ਇਹੋ ਜਿਹੇ ਕਿਹੜੇ ਕਿਸਾਨ ਹੋ ਗਏ ਜਿਨ੍ਹਾਂ ਕੋਲ ਪਿਛਲੇ 3 ਸਾਲ ਤੋਂ ਉਹ ਝੰਡੀਆਂ ਚੱਕ ਕੇ ਹੀ ਤੁਰੇ ਹੋਏ ਆ? ਉਹ ਨਹੀਂ, ਇੱਕ ਮਿੰਟ, ਉਹਨਾਂ ਦਾ ਕੋਈ ਘਰ ਦਾ ਨਹੀਂ ਉਹਨਾਂ ਨੂੰ ਪੁੱਛਦਾ ਵੀ ਕਿੱਥੇ ਹੋ ਤੁਸੀਂ, ਅਵਾਰਾਗਰਦੀ ਕਰਦੇ ਹੋ ਬਈ ਤੁਸੀਂ ਕਿਹੜੀ ਕਿਹੜੀ ਲੜਾਈ ਲੜਨ ਲੱਗੇ ਹੋਏ ਹੋ? 1 ਜੂਨ ਨੂੰ ਦੇਖਿਓ ਕੀ ਆ, 1 ਜੂਨ ਨੂੰ ਕੀ ਆ, ਵੋਟਾਂ ਪੈ ਰਹੀਆਂ ਨੇ 1 ਜੂਨ ਨੂੰ। ਇਹ ਗੱਲ ਕਰਦੇ ਸਿੱਖਾਂ ਦੀ, ਉਦਣ ਕਿਹਨੇ ਤੋਪਾਂ ਨਾਲ ਦਰਬਾਰ ਸਾਹਿਬ ਢਾਇਆ ਸੀ? ਇੱਕ
ਤੁਸੀਂ ਪਾਰਟੀ 'ਚ ਤੁਸੀਂ ਬਹੁਤ ਟਾਈਮ ਰਹੇ, ਤੁਸੀਂ ਉਸ ਪਾਰਟੀ ਦੀ ਹਮਾਇਤ ਕਰਦੇ ਰਹੇ।
ਤੁਸੀਂ ਮੈਂ ਕਹਿਣਾ ਜੀ ਇਹ ਗੱਲ ਦੱਸੋ ਵੀ ਕਿਹਨੇ ਕੀਤਾ ਉਹ? ਮੈਂ ਕੁਝ ਕਰਦਾ ਰਿਹਾ, ਨਹੀਂ ਕਰਦਾ ਰਿਹਾ? ਮੇਰਾ ਤਾਂ ਜਨਮ ਹੀ ਉਦੋਂ, ਮੈਂ ਤਾਂ ਬਹੁਤ ਬੱਚਾ ਸੀ, ਉਹ ਚ ਮੇਰਾ ਲੈਣਾ ਦੇਣਾ ਕੀ ਆ? ਗੱਲ ਇਹ ਆ ਵੀ ਕਿਹਨੇ ਕੀਤਾ ਸੀ ਉਹ? ਪਹਿਲੀ ਬੇਅਦਬੀ ਇਹ ਤਾਂ ਹੁਣ ਕਰਦੇ ਆ ਨਾ, ਗੋਲੀ ਜਿਹੜੀ ਵੱਜ ਕੇ ਨਿੰਗੀ ਸੀ ਉਹ ਇਹਨਾਂ ਨੇ ਕੀਤੀ ਸਰ, ਜਵਾਬ ਹੈ ਇਹਨਾਂ ਕੋਲ? ਇਹ ਛੇੜਦੇ ਆ, ਇਹ ਬੜਾ ਔਖਾ ਕੰਮ ਹੋ ਜਾਊਗਾ, ਕੋਈ ਰਾਹ ਨਹੀਂ ਲੱਭਣਾ ਇਹਨਾਂ ਨੂੰ।
ਲੋਕ ਸਭਾ ਚੋਣਾਂ ਨੇ, ਭਾਜਪਾ ਇਸ ਵਾਰ ਨਾਰਾ ਦੇ ਰਹੀ ਹੈ ਅਬ ਕੀ ਪਾਰ 400 ਪਾਰ ਦਾ, ਔਰ ਉੱਥੇ ਹੀ ਪੰਜਾਬ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ 13-0 ਕਰਨਾ ਹੈ। ਕੱਲ ਰਾਤ ravneet singh bittu ਨੇ ਆਪਣੇ ਦਫ਼ਤਰ ਦੇ ਵਿੱਚ ਗੁਜ਼ਾਰੀ ਹੈ, ਕਿਉਂਕਿ ਕਹਿੰਦੇ ravneet singh bittu ਨੂੰ ਬੇਘਰ ਕਰ ਦਿੱਤਾ। ਸਾਡੇ ਨਾਲ ਰਵਨੀਤ ਬਿੱਟੂ ਨਹੀਂ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਿੱਟੂ ਸਾਹਿਬ, ਕੀ ਹੋਇਆ? ਨੋਮੀਨੇਸ਼ਨ ਭਰਨ ਗਏ ਹੋ, ਨੋਮੀਨੇਸ਼ਨ ਭਰ ਕੇ ਵਾਪਸ ਆਏ ਹੋ ਤੇ ਤੁਹਾਨੂੰ ਬੇਘਰ ਕਰ ਦਿੱਤਾ।
ਬੜਾ ਹੀ ਇੱਕ ਹੈਰਾਨਗੀ ਜੀ ਵਾਲੀ ਗੱਲ ਹੋਈ। ਅਸੀਂ ਤਾਂ ਸਾਰੇ ਤਿਆਰੀ ਕਰ ਰਹੇ ਸੀ ਬਈ 10 ਤਰੀਕ ਨੂੰ ਪੇਪਰ ਫਾਈਲ ਕਰਨੇ ਆ, ਪਰ ਅਚਾਨਕ ਕੀ ਹੋਇਆ, ਰਾਤ ਨੂੰ ਤਕਰੀਬਨ ਜਿਹੜੀ ਮੇਲ ਆਈ ਆ ਉਹ ਆਈ ਆ 11 ਵੱਜ ਕੇ, ਇਹਦਾ ਟਾਈਮ ਹੈ ਜੋ 11:18 ਤੇ।
9 ਤਰੀਕ ਨੂੰ 24 ਨੂੰ। ਉਹ ਚ ਕੀ ਕਹਿੰਦੇ ਨੇ ਇਹ ਵੀ ਇਹ ਤੁਸੀਂ ਇੱਥੇ ਇਲੀਗਲ ਤੁਸੀਂ ਰਹਿ ਰਹੇ ਹੋ, ਇਸ ਕਰਕੇ ਤੁਹਾਡਾ 2 ਕਰੋੜ ਰੁਪਈਆ ਤੁਹਾਡਾ ਕਿਰਾਇਆ ਰੈਂਟ ਬਣਦਾ ਏ। ਹੁਣ ਇਹਦੇ ਪਿੱਛੇ ਉਹਨਾਂ ਨੂੰ ਇਹ ਸੀ ਵੀ 9:30 ਵਜੇ ਬੈਂਕ ਖੁੱਲਣਗੇ, 10 ਵਜੇ ਇਹਨਾਂ ਨੇ ਕਾਗਜ਼ ਭਰਨੇ ਆ ਤੇ ਉਸੋਂ ਵੇਲੇ ਐਨਓਸੀ ਨਹੀਂ ਮਿਲੇਗੀ ਤੇ ਇਹ ਕਾਗਜ਼ ਫਾਰਮ ਨੇ ਜਿਹੜੇ ਉਹ ਰਿਜੈਕਟ ਹੋ ਜਾਣਗੇ। ਹੁਣ ਇਸ ਘਰ ਦੇ ਵਿੱਚ ਮੈਂ ਰਹਿਣਾ ਇਕੱਲਾ ਤੇ ਮੇਰੇ ਨਾਲ 100 ਬੰਦਾ ਜਿਹੜਾ ਘੱਟੋ ਘੱਟ ਸਿਕਿਉਰਿਟੀ ਦਾ, ਡਿਫਰੈਂਟ ਸਿਕਿਉਰਿਟੀ, ਉਹ ਪੰਜਾਬ ਪੁਲਿਸ ਹੋਵੇ, ਪੰਜਾਬ ਕਮਾਂਡੋਜ਼ ਹੋਵੇ, ਆਰਮਡ ਹੋਵੇ, ਸੀਐਸਐਫ ਹੋਵੇ, ਡਿਫਰੈਂਟ ਉਹਨਾਂ ਦੇ ਆਫੀਸਰ ਇੰਸਪੈਕਟਰ ਲੈਵਲ ਦੇ ਹੋਰ, ਤੇ ਉਹ ਸਾਰੇ 100 ਬੰਦਾ ਹੈ ਜਿਹੜਾ ਐਮਐਚਏ ਜਿਹਨੂੰ ਕਹਿ ਸਕਦੇ ਹਾਂ ਆਪਾਂ, ਜਿਹੜੀ ਹੋਮ ਮਿਨਿਸਟਰੀ ਦੀ ਜਿਹੜੇ guidance
Z protect
Z+ protectee ਦੇ ਥੱਲੇ, ਉਹ 2016 ਦੀ ਜਿਹੜੀ ਆ ਉਹ ਉਹਨਾਂ ਨੇ ਇਹ ਅਲਾਟਮੈਂਟ ਕੀਤੀ ਹੋਈ ਆ। ਉਦੋਂ ਬਾਅਦ ਮੈਂ ਇੱਥੇ ਦੋ ਇਲੈਕਸ਼ਨਾਂ ਲੜੀਆਂ, ਜਿਹਦੇ 'ਚ ਮੈਂ ਹਰ ਵਾਰ ਇੱਥੇ ਦਾ ਬਿਜਲੀ ਦਾ ਬਿੱਲ, ਹਰ ਵਾਰ ਇੱਥੇ ਪਾਣੀ ਦਾ ਬਿੱਲ, ਜੋ ਵੀ ਕੁਛ ਆ ਉਹ ਮੈਂ ਹਮੇਸ਼ਾ ਇੱਥੇ ਦਾ ਭਰਿਆ ਹੋਇਆ। ਤੇ 2016 ਚ ਜਦੋਂ ਮੈਂ ਐਨਓਸੀ ਅਪਲਾਈ ਕੀਤਾ, ਇਹ ਮੈਂ ਕੀਤਾ ਨਹੀਂ 2016 ਚ ਤਾਂ ਮੈਂ 2000 ਮੈਂ 19 ਚ, ਇਹ ਜਦੋਂ ਇਹ ਤੋਂ ਪਹਿਲਾਂ 2017 ਚ ਵੀ ਕੀਤਾ, ਉਦੋਂ ਮੈਂ ਤੁਹਾਨੂੰ ਪਤਾ ਜਲਾਲਾਬਾਦ ਵਿਧਾਨ ਸਭਾ election ਲੜਨ ਗਿਆ ਸੀ, ਉਹ ਕਹਿੰਦੇ ਕੋਈ ਇਹਦੇ ਲਈ ਪੈਂਡਿੰਗ ਨਹੀਂਗਾ, ਐਨਓਸੀ ਜਾਰੀ।
2019 ਚ ਕੀਤਾ ਹੋਊਗਾ।
ਫਿਰ ਮੈਂ 19 ਚ ਜਦੋਂ ਸਾਰਾ ਮੈਂ ਐਨਓਸੀ ਲਈ ਆ 19 ਚ, ਫਿਰ ਇਹਨਾਂ ਨੇ guideline till date I have never ਮਤਲਬ been informed that my stay at this house is illegal. 19 ਚ ਵੀ ਇਹਨਾਂ ਨੇ ਐਨਓਸੀ ਦਿੱਤਾ। ਇਸ ਵਾਰ ਜਦੋਂ ਮੈਂ ਇਹਨਾਂ ਨੂੰ ਚਿੱਠੀ ਲਿਖੀ, ਕਿਉਂਕਿ ਉਹ ਇਹ ਜ਼ਰੂਰੀ ਹੁੰਦਾ ਜੇ ਦਿੱਲੀ ਦਾ ਮੇਰਾ ਘਰ ਆ ਜਾਂ ਆਫਿਸ ਆ, ਕੋਈ ਟੈਲੀਫੋਨ ਲੱਗਿਆ ਸਰਕਾਰੀ, ਉਹਦੀ ਸਭ ਦੀ ਮਹਿਕਮੇ ਵੱਲੋਂ ਐਨਓਸੀ ਹੁੰਦੀ ਆ। ਇਹ ਮੈਂ 2 ਮਈ ਨੂੰ 2024 ਨੂੰ ਮੇਰੇ ਆਫਿਸ ਨੇ ਇਹਨਾਂ ਨੂੰ ਸਬਮਿਟ ਕੀਤਾ ਵੀ ਸਾਨੂੰ ਐਨਓਸੀ ਦਿਓ। ਇਹ ਗਾਈਡਲਾਈਨਸ ਨੇ election ਕਮਿਸ਼ਨ ਦੀ, ਵਿਦ ਇਨ 48 ਆਵਰਸ ਤੁਸੀਂ ਉਹਦਾ ਜਵਾਬ ਜਿਹੜਾ ਏ ਉਹ ਐਨਓਸੀ ਦੇਣੀ ਆ। ਇਹਨਾਂ ਨੇ ਇੱਥੇ ਇਲੀਗਲ ਕੰਮ ਕੀਤਾ ਵੀ ਉਹਦਾ ਜਵਾਬ ਇਹਨਾਂ ਨੇ ਦਿੱਤਾ ਨਹੀਂ। ਫੇਰ ਮੈਂ ਦੁਬਾਰਾ ਚਿੱਠੀ ਲਿਖਦਾ ਇਹਨਾਂ ਨੂੰ ਮਈ 8 ਨੂੰ, ਜਦੋਂ 6 ਦਿਨ ਪੈ ਗਏ ਵਿੱਚ ਵੀ ਕੋਈ ਜਵਾਬ ਨਹੀਂ ਆਇਆ, ਤੁਸੀਂ 48 ਘੰਟੇ 'ਚ ਦੇਣਾ election ਕਮਿਸ਼ਨ ਦਾ। ਫੇਰ 8 ਨੂੰ ਵੀ ਮੈਂ ਲਿਖਦਾ ਜਦੋਂ, ਫੇਰ ਵੀ ਕਮਿਸ਼ਨਰ ਵੱਲੋਂ ਕੋਈ ਜਵਾਬ ਸਰਟੀਫਿਕੇਟ election ਨਹੀਂ ਦਿੱਤਾ ਜਾਂਦਾ। ਉਦੋਂ ਬਾਅਦ 9 ਤਰੀਕ ਨੂੰ ਜਦੋਂ ਸਾਰਾ ਦਿਨ ਲੰਘ ਜਾਂਦਾ, ਉਦੋਂ ਵੀ ਨਹੀਂ, ਜਦੋਂ ਦਫ਼ਤਰ ਟਾਈਮ ਖਤਮ ਹੋ ਜਾਂਦਾ, ਰਾਤ ਦੇ 11 12 ਵੱਜ ਜਾਂਦੇ ਆ, ਅਗਲੇ ਦਿਨ ਛੁੱਟੀ ਹੁੰਦੀ ਆ, ਉਸ ਨੂੰ ਦੇਖਦੇ ਹੋਏ ਵੀ ਇਸ ਵੇਲੇ 2 ਕਰੋੜ ਇਹ ਪੈਸਾ ਕਿੱਥੋਂ ਲਿਆਉਣਗੇ ਵਾਈਟ ਦਾ, ਇਹ ਨੋਮੀਨੇਸ਼ਨ ਜਿਹੜੀ ਕੈਂਸਲ ਹੋਈ। ਚਲੋ ਇੱਕ ਗੱਲ ਇਹ ਹੋ ਗਈ। ਇਹਦੇ 'ਚ ਕੋਈ ਵੀ ਅੱਜ ਤੱਕ not even a once, not even ਇੱਕ ਵਾਰੀ ਵੀ ਕੋਈ ਮੈਨੂੰ ਨੋਟਿਸ, ਇਹ ਬਾਦਲ ਸਾਹਿਬ ਦੀ ਸਰਕਾਰ ਸੀ 16 'ਚ, ਉਹਨਾਂ ਦੀ ਰਹੀ, ਉਦੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਦੀ ਰਹੀ, ਉਦੋਂ ਬਾਅਦ ਹੁਣ 2 ਸਾਲ ਤੋਂ ਉੱਤੇ ਆਮ ਆਦਮੀ ਦੀ ਸਰਕਾਰ ਹੋ ਗਈ। Not even a single ਮੈਨੂੰ ਕੋਈ ਨੋਟਿਸ ਆਇਆ ਹੋਵੇ, ਐਵਿਕਸ਼ਨ ਦਾ ਨੋਟਿਸ ਆਵੇ, ਇਲੀਗਲ ਦਾ ਨੋਟਿਸ ਆਇਆ ਹੋਵੇ। ਹਰ ਜਦੋਂ ਮੈਂ ਚਿੱਠੀ ਲਿਖਦਾ ਸੀ ਕੋਈ ਇੱਥੇ ਕੰਮ ਹੋਣਾ ਚਾਹੀਦਾ ਏ, ਮੈਂ ਆਪਣੇ ਨਾਂ ਤੇ ਲਿਖਦਾ ਸੀ। ਉਹ ਕੋਠੀ 'ਚ ਹਰ ਰੈਨੋਵੇਸ਼ਨ ਹੁੰਦੀ ਸੀ, ਕੋਈ ਮੋਰਚਾ ਬਣਾਉਣਾ ਸੀ, ਕੋਈ ਟੂਟੀ ਲਾਉਣੀ ਸੀ, ਕੋਈ ਕੁਝ ਵੀ ਸੀ, ਉਹ ਕਰਦੇ ਸੀ। ਉਹ ਫਿਰ ਕਿੱਥੋਂ ਕਰਦੇ ਸੀ, ਕਿਸ ਖਾਤੇ 'ਚੋਂ ਕਰ ਰਹੇ ਸੀ? ਤੇ ਉਦੋਂ ਬਾਅਦ ਜਿਹੜੇ ਸਾਰੇ ਆਰਡਰ ਹੁੰਦੇ ਸੀ ਸਿਕਿਉਰਿਟੀਆਂ ਦੇ, ਉਹ ਇੱਥੇ ਹੁੰਦੇ ਸੀ। ਉਹਦੇ ਇੱਥੇ ਦੇਖੋ ਕਿੰਨੇ ਕਿੰਨੇ ਜਿਹੜੇ ਉਹ ਲੱਗੇ ਹੋਏ ਨੇ। ਇਹ ਤਾਂ ਕੋਈ ਐਂ ਤਾਂ ਹੈ ਨਹੀਂ, ਜ਼ੈਡ ਪ੍ਰੋਟੈਕਟੀ ਤਾਂ ਮੁਸ਼ਕਲ ਨਾਲ ਪੰਜਾਬ 'ਚ ਇਸ ਵੇਲੇ ਜੇ ਦੇਖਿਆ ਜਾਵੇ, ਇੱਕ ਮੈਂ, ਇੱਕ ਸੁਖਬੀਰ ਸਿੰਘ ਬਾਦਲ ਆ, ਬਾਕੀ ਸੀਐਮ ਤੇ ਉਹ ਹੁੰਦਾ ਪ੍ਰੋਟੋਕਾਲ ਗਵਰਨਰ ਸਾਹਿਬ। ਇਹ ਉਦੋਂ ਬਾਅਦ ਕੀ ਹੁੰਦਾ ਏ, ਮੈਂ ਉਹ ਆਪਣੀ ਜਦੋਂ ਇੱਕਦਮ ਸਵੇਰੇ ਬੈਂਕ ਖੁੱਲ੍ਹਦੇ ਆ, ਮੈਂ ਆਪਣੀ ਜ਼ਮੀਨ ਆ ਜਿਹੜੀ, ਹੋਰ ਤਾਂ ਮੇਰੇ ਕੋਲ ਕੁਛ ਹੈ ਨਹੀਂ ਸੀ, ਮੈਂ ਆਪਣੀ ਜ਼ਮੀਨ ਜਿਹੜੀ ਮੇਰੇ ਦਾਦਾ ਜੀ ਦੀ ਸਰਦਾਰ ਬੇਅੰਤ ਸਿੰਘ ਵਾਲੀ ਜ਼ਮੀਨ ਸੀ, ਉਹ ਮੈਂ ਇੱਕਦਮ 2-3 ਬੰਦੇ ਆਪਣੇ ਜਿਹੜੇ ਜਾਣ ਪਛਾਣ ਦੇ ਦੋਸਤ ਮਿੱਤਰ ਕੋਈ ਵੀ, ਕਿਉਂਕਿ ਇੰਨੀ ਰਕਮ ਕੋਈ ਐ ਪੈਸਾ ਤਾਂ ਦਿੰਦਾ ਨਹੀਂਗਾ।
ਤੁਸੀਂ ਗਹਿਣੇ ਰੱਖੀ ਹੈ ਹੁਣ ਜ਼ਮੀਨ ਆਪਣੀ?
ਹੁਣ ਇੰਨੇ ਪੈਸੇ ਕਿਵੇਂ ਕੋਈ ਦੇ ਦਊਗਾ, ਮੈਨੂੰ ਇਹ ਦੱਸੋ। ਪੋਲੀਟੀਕਲ ਬੰਦੇ ਨੂੰ ਤਾਂ ਵੈਸੇ ਹੀ ਕੋਈ ਪੈਸੇ ਨਹੀਂ ਦਿੰਦਾ, ਪੁਲਿਸ ਵਾਲੇ ਨੂੰ, ਵਕੀਲ ਨੂੰ, ਕੋਈ ਕਿਸੇ ਨੂੰ ਦਿੰਦਾ ਪੈਸੇ ਵੀ ਇਹ ਬਾਅਦ ਚ ਦੇਣਗੇ ਜਾਂ ਨਹੀਂ ਦੇਣਗੇ। ਇਸ ਕਰਕੇ ਗਰੰਟੀ ਤਾਂ ਆਪਣੀ ਜਿਹੜੀ ਆ ਉਹ ਜ਼ਮੀਨ ਰੱਖ ਕੇ ਹੀ ਪੈਸਾ ਮਿਲਿਆ। ਚਲੋ ਮੈਂ 2 ਕਰੋੜ ਰੁਪਈਆ ਇਹਨਾਂ ਨੂੰ ਜਮ੍ਹਾਂ ਕਰਾਤਾ ਤੇ ਫੇਰ ਵੀ ਆਉਣ ਨਾ, ਫਿਰ ਜ਼ਬਰਦਸਤੀ election ਕਮਿਸ਼ਨ ਤੋਂ ਡਰਦੇ ਹੋਏ ਵੀ ਅਸੀਂ ਪਹਿਲਾਂ ਦਿੱਤੀ ਨਹੀਂ ਐਨਓਸੀ, ਤਾਂ ਇਹਨਾਂ ਨੇ ਐਨਓਸੀ ਉਹ ਜਾਰੀ ਕੀਤੀ।
ਚੈਲੰਜ ਕਰੋਗੇ ਇਸ ਨੂੰ? ਕੋਰਟ 'ਚ ਚੈਲੰਜ ਹੋਊਗਾ? ਕਿਉਂਕਿ ਜੇ ਇੰਨੇ ਸਾਲ ਇਹ ਬੋਲੇ ਨਹੀਂ ਤਾਂ ਇਸ ਦੇ ਵਿੱਚ ਅਫਸਰ ਵੀ ਤਾਂ ਕਸੂਰਵਾਰ ਨੇ। ਜੇ ਪਹਿਲਾਂ ਹੀ ਇਹ ਰਿਮਾਈਂਡ ਕੀਤਾ ਹੁੰਦਾ, ਜਿਹੜੇ ਇਹ ਹੁਣ ਹਰਜਾਨਿਆਂ ਦੀ ਗੱਲ ਕਰ ਰਹੇ ਨੇ, ਜਿਹੜੇ ਐਕਸਪੈਂਸਿਸ ਦੀ ਗੱਲ ਕਰ ਰਹੇ ਨੇ, ਜੇ ਪਹਿਲਾਂ ਦਿੱਤੇ ਹੁੰਦੇ ਤਾਂ ਸ਼ਾਇਦ ਉਹ ਦਿਨ ਆਉਂਦਾ ਹੀ ਨਾ।
ਹੋਰ ਸਮਝੋ ਕੀ ਕਰਦੇ ਰਹੇ ਨੇ, ਅੰਦਰ ਵਾਲੀਬਾਲ ਖੇਡਦੇ ਰਹੇ ਆ। ਜਦੋਂ ਜਦੋਂ ਇਹੋ ਜਿਹੀ ਕੋਈ ਲੈਟਰ ਜਾਂਦੀ ਸਾਡੇ ਵੱਲੋਂ, ਕਾਰਪੋਰੇਸ਼ਨ ਡੀਸੀ ਨੂੰ ਕਰ ਦਿੰਦੀ ਸੀ ਵੀ ਇਹ ਤੁਸੀਂ ਅਲਾਟ ਕੀਤੀ ਆ ਜੀ, ਡੀਸੀ ਕਾਰਪੋਰੇਸ਼ਨ ਨੂੰ ਕਰ ਦਿੰਦਾ ਸੀ ਵੀ ਤੁਸੀਂ ਅਲਾਟ ਕੀਤੀ ਆ ਜੀ, ਕਾਰਪੋਰੇਸ਼ਨ ਵਾਲੇ ਮੇਅਰ ਨੂੰ ਕਰ ਦਿੰਦੇ ਸੀ ਵੀ ਤੁਸੀਂ ਮਤਾ ਪਾਓ, ਉਹ ਮਤਾ ਨਹੀਂ ਪਾਉਂਦੇ, ਫਿਰ ਕਾਰਪੋਰੇਸ਼ਨ, ਫਿਰ ਡੀਸੀ ਨੂੰ। ਮਤਲਬ ਆਪ ਦਾ ਇਹਨਾਂ ਦਾ ਸਾਰਿਆਂ ਦਾ ਇਹ ਉਲਝਾ ਪਾਇਆ ਹੋਇਆ ਵੀ ਇਹ ਨਹੀਂ ਤਾਂ ਕੋਠੀ ਦਾ ਕੀ ਹੈ? ਕੋਠੀ ਤਾਂ ਮੈਂ ਉੱਥੋਂ ਰੋਜ਼ ਹੀ ਆ ਸਰਕਾਰ 'ਚ ਕਿਸੇ ਡੀਐਸਪੀ, ਕਿਸੇ ਐਸਪੀ, ਕਿਸੇ ਆਈਐਸ, ਸਾਰੇ ਆਲੇ ਦੁਆਲੇ ਆਪ ਅਲਾਟ ਕਰਾਉਂਦੇ ਸੀ ਵੀ ਮੇਅਰ ਸਾਹਿਬ ਇਹਨੂੰ ਦੇ ਦਿਓ, ਇਹਨੂੰ ਦੇ ਦਿਓ, ਇਹਨੂੰ ਦੇ ਦਿਓ। ਪਰ ਇਹ ਸਭ ਕੁਝ ਹੋਣ ਦੇ ਬਾਵਜੂਦ ਇਹ ਚੀਜ਼ਾਂ ਜਿਹੜੀਆਂ ਇਹਨਾਂ ਨੇ ਪਲੈਨਿੰਗ ਕੀਤੀ। ਹੁਣ ਕੀ ਗੱਲ ਆ? ਹੁਣ ਉਹ ਕਹਿੰਦੇ ਜੀ 2 ਕਰੋੜ ਦੇਣ ਤੋਂ ਬਾਅਦ ਕਹਿੰਦੇ ਜੀ ਜੇ ਤੁਸੀਂ ਪੈਰ ਵੀ ਰੱਖਿਆ ਇਸ ਕੋਠੀ 'ਚ, ਤੁਹਾਡੇ ਅਸੀਂ ਕਾਗਜ਼ ਆ ਜਿਹੜੇ ਨੋਮੀਨੇਸ਼ਨ ਕੈਂਸਲ ਕਰ ਦਾਂਗੇ। ਹੁਣ ਮੈਂ ਕੋਈ ਫਰਕ ਨਹੀਂ, ਸਾਰਾ ਸਮਾਨ ਪੈਕ ਹੋ ਰਿਹਾ ਏ। ਮੈਂ ਤਾਂ ਕੱਲ੍ਹ ਹੀ, ਕਿਉਂਕਿ ਇਹਨਾਂ ਨੇ ਮੈਨੂੰ ਇਹ ਕਿਹਾ ਸੀ ਵੀ ਜੇ ਤੇਰੀ ਇੱਕ ਕੈਮਰੇ 'ਚ ਸਾਡੇ ਕਿਤੇ ਫੋਟੋ ਵੀ ਆ ਗਈ ਘਰ 'ਚ ਵੜਦੇ ਰਾਤ ਰੁਕੇ ਦੇ, ਤੇ ਤੁਹਾਡੇ ਨੋਮੀਨੇਸ਼ਨ ਅਸੀਂ ਕੈਂਸਲ ਕਰਾਂਗੇ। ਇਸ ਤਰੀਕੇ ਦਾ ਪ੍ਰੈਸ਼ਰ ਜਿਹੜਾ ਏ ਉਸ, ਕਿਉਂਕਿ ਰਾਘਵ ਚੱਡੇ ਦੇ ਮੈਂ ਵਾਰੇ ਪੋਤੜੇ ਫੋਲੇ, ਉਹ ਪੁੱਤ ਬਣਿਆ ਹੋਇਆ ਕੇਜਰੀਵਾਲ ਦਾ ਤੇ ਭਗਵੰਤ ਮਾਨ ਉਹਦੀ ਚਾਬੀ ਆ, ਉਹਦੀ ਇਹ ਮਜਬੂਰੀਆਂ ਏ ਤਿੰਨੋਂ ਬੰਦਿਆਂ ਦੀਆਂ। ਪਰ ਇਹ ਕੋਈ ਗੱਲ ਨਹੀਂ, ਇਹ 4 ਤਰੀਕ ਤੋਂ ਬਾਅਦ ਹਜੇ ਕਿਉਂਕਿ ਮੇਰਾ ਤਾਂ election ਦਾ ਕੰਮ ਚੱਲ ਰਿਹਾ, ਮੈਂ ਇਹਨਾਂ ਨਾਲ ਕਿੱਥੋਂ ਨਜਿੱਠਾਂ। ਉਦੋਂ ਬਾਅਦ ਇਹ ਮੇਰੇ ਸਾਰੇ ਪਰਿਵਾਰ ਤੇ ਮੈਨੂੰ ਇਹ ਬਿਲਕੁਲ ਨਿਹੱਤਾ ਕਰਕੇ, ਜਿਵੇਂ ਸਿੱਧੂ ਮੂਸੇਵਾਲੇ ਨਾਲ ਇਹਨਾਂ ਨੇ ਰੌਲਾ ਪਵਾ ਕੇ ਮੀਡੀਆ ਦੇ ਵਿੱਚ ਵੀ ਜਿਹੜੇ ਦੇਸ਼ ਦੇ ਦੁਸ਼ਮਣ ਨੇ, ਜਿਹੜੇ ਅਸੀਂ ਅਮਨ ਸ਼ਾਂਤੀ ਲਿਆ ਕੇ, ਜਿਹੜੇ ਅੱਜ ਵੀ ਦੇਸ਼ ਦੇ ਦੁਸ਼ਮਣ ਪਾਕਿਸਤਾਨ ਬੈਠੇ ਆ, ਕੈਨੇਡਾ, ਅਮਰੀਕਾ ਬੈਠੇ ਆ, ਉਹਨਾਂ ਨੂੰ ਇਹਨਾਂ ਨੇ ਅਲਰਟ ਕਰਤਾ ਵੀ ਭਾਈ ਬਈ ਬਿਲਕੁਲ ਅਸੀਂ ਬੇਦਖਲ ਕਰਤਾ, ਹੁਣ ਉਹਦੇ ਕੋਲ ਸਿਕਿਉਰਿਟੀ ਕੋਈ ਨਹੀਂ।
ਬਿੱਟੂ ਘਰ ਨਹੀਂ ਹੈ ਹੁਣ,
ਕਿਉਂਕਿ ਜਿਹੜਾ ਇਹ ਸਰਕਾਰੀ ਘਰ ਇਸੇ ਲਈ ਹੁੰਦੇ ਆ ਵੀ ਇਹਦੇ ਅੰਦਰ ਸਿਕਿਉਰਿਟੀ ਦਾ ਇੰਤਜ਼ਾਮ ਹੋ ਜਾਂਦਾ ਤੇ ਚਾਰੋਂ ਕੋਨਿਆਂ ਤੇ ਸਿਕਿਉਰਿਟੀ, ਕਿਤੇ ਮੈਟਲ ਡਿਟੈਕਟਰ ਲੱਗੇ ਹੁੰਦੇ ਆ, ਕਿਤੇ ਸਮਾਨ ਚੈੱਕ ਕਰਨ ਵਾਲੀਆਂ ਮਸ਼ੀਨਾਂ ਲੱਗੀਆਂ ਹੁੰਦੀਆਂ, ਉਹ ਇਸ ਤਰੀਕੇ ਨਾਲ ਬਣਾਇਆ ਹੁੰਦਾ ਕੱਲ੍ਹ ਨੂੰ ਜੇ ਕੋਈ ਹਮਲਾ ਹੁੰਦਾ, ਕੋਈ ਅਟੈਕ ਹੁੰਦਾ ਤੇ ਉਹਨੂੰ ਪ੍ਰੋਟੈਕਟ ਕਰ ਸਕੀਏ। ਬੁਲਟ ਪ੍ਰੂਫ ਬੰਕਰ ਬਣੇ ਹੁੰਦੇ ਆ, ਐਸਾ Z+ ਜਿਹੜੀ ਸਿਕਿਉਰਿਟੀ ਦਾ। ਹੁਣ ਇਹਨਾਂ ਨੇ ਉਹ ਸਾਰਾ ਮੇਰਾ ਜਿਹੜਾ ਉਹ ਹਾਲਾਤ ਆ, ਉਹ ਕੋਈ ਗੱਲ ਨਹੀਂ, ਜਿੱਥੇ ਸਰਦਾਰ ਬੇਅੰਤ ਸਿੰਘ ਜੀ ਚਲੇ ਗਏ, ਹਰੇਕ ਨੇ ਜਾਣਾ ਤੇ ਮੈਂ ਤਾਂ ਮਾਣ ਮਹਿਸੂਸ ਹੋਊਗਾ, ਫਕਰ ਹੋਊਗਾ ਭਾਈ ਜੇ ਦੇਸ਼ ਦੇ ਲੇਖੇ ਅਸੀਂ ਤਾਂ ਹਮੇਸ਼ਾ ਦੇਸ਼ ਦੀ ਗੱਲ ਕੀਤੀ ਹੈ, ਸੂਬੇ ਦੀ ਗੱਲ ਕੀਤੀ ਹੈ। ਹੁਣ ਮੈਂ ਇਹ ਤੁਹਾਡੇ ਰਾਹੀਂ, ਪਰ ਜ਼ਿੰਮੇਵਾਰੀ ਬਾਅਦ ਚ ਜ਼ਰੂਰ ਫਿਕਸ ਹੋਵੇ, ਜਿਵੇਂ ਅੱਜ ਸਿੱਧੂ ਮੂਸੇਵਾਲੇ ਦਾ ਹੋ ਗਿਆ, ਸਰਦਾਰ ਬੇਅੰਤ ਸਿੰਘ ਜੀ ਦਾ ਹੋਇਆ, ਕਿਸੇ ਨੂੰ ਕੋਈ ਸਜ਼ਾ ਨਹੀਂ, ਕਿਸੇ ਨੂੰ ਕੋਈ ਕੁਛ ਨਹੀਂ। ਇਹ ਜ਼ਿੰਮੇਵਾਰੀ ਫਿਕਸ ਹੋਵੇ ਵੀ ਜੇ ਮੇਰੇ ਤੇ ਮੇਰੇ ਪਰਿਵਾਰ ਨੂੰ ਕੋਈ ਕੁਛ ਹੁੰਦਾ ਤਾਂ ਮੈਂ ਸਿੱਧਾ ਇਹ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਲੈਟਰ ਲਿਖੂੰਗਾ, ਹਾਈ ਕੋਰਟ ਦੇ ਚੀਫ ਜਸਟਿਸ ਨੂੰ ਲੈਟਰ ਲਿਖੂੰਗਾ ਵੀ ਇਹਦੀ ਜ਼ਿੰਮੇਵਾਰੀ ਇੱਥੇ election ਕਮਿਸ਼ਨ ਨੂੰ ਵੀ ਕਰੂੰਗਾ, ਜ਼ਿੰਮੇਵਾਰੀ ਚੀਫ ਸੈਕਟਰੀ ਦੀ ਹੋਏਗੀ ਪੰਜਾਬ ਦੇ, ਜ਼ਿੰਮੇਵਾਰੀ ਪੰਜਾਬ ਦੇ ਡੀਜੀਪੀ ਦੀ ਹੋਏਗੀ, ਜ਼ਿੰਮੇਵਾਰੀ ਇਹ ਜਿਹੜਾ ਨਕਲਚੀ ਆ ਜਿਹੜਾ ਇੱਕ ਭੰਡ ਜਿਹੜਾ ਚੀਫ ਮਿਨਿਸਟਰ ਆ punjab ਦਾ, ਉਹਦੀ ਤਾਂ ਕੀ ਜ਼ਿੰਮੇਵਾਰੀ ਹੋਏਗੀ, ਪਰ ਉਹਦਾ ਜ਼ਰੂਰ, ਕਿਉਂਕਿ ਸਰਕਾਰੀ ਉਹਦੇ ਕੋਲ ਚੀਫ ਮਿਨਿਸਟਰ ਦਾ ਅਹੁਦਾ ਏ, ਉਹਦੀ ਜ਼ਿੰਮੇਵਾਰੀ ਹੋਏਗੀ।
ਹਾਲਾਂਕਿ ਬਿੱਟੂ ਜੀ, ਤੁਹਾਡੀ ਤਾਂ ਨੇੜਤਾ ਦੀਆਂ ਚਰਚਾਵਾਂ ਸਿਆਸੀ ਗਲਿਆਰਿਆਂ ਦੇ ਵਿੱਚ, ਪੋਲੀਟੀਕਲ ਪਾਰਟੀਆਂ ਦੇ ਵਿੱਚ ਬੜੀਆਂ ਰਹਿੰਦੀਆਂ ਸੀਗੀ। ਬਿੱਟੂ ਤੇ ਭਗਵੰਤ ਮਾਨ ਉਹਨਾਂ ਦੀ ਬੜੀ ਨੇੜਤਾ ਹੈ, ਲੋਕ ਸਭਾ ਟਾਈਮ ਤੋਂ ਨੇੜਤਾ ਚੱਲਦੀ ਆਉਂਦੀ ਸੀਗੀ, ਤਾਂ ਕੀ ਉਹ ਨੇੜਤਾ ਦਾ ਵੀ ਲਿਹਾਜ਼ ਨਹੀਂ ਰੱਖਿਆ ਗਿਆ? ਕੀ ਇਹ ਰਿਸ਼ਤੇ ਹੁਣ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ 'ਚ ਖਟਾਸ ਆ ਚੁੱਕੀ?
ਦੇਖੋ, ਇੱਕ ਜਿਹਨੂੰ ਕਹਿੰਦੇ ਸਿਆਸਤ, ਪੋਲਿਟਿਕਸ, ਜਿਹੜੇ ਇਹ ਪੋਲੀਟੀਸ਼ੀਅਨ ਹੁੰਦੇ ਆ ਨਾ, ਇਹਨਾਂ ਲਈ ਕੋਈ ਰਿਸ਼ਤਾ ਨਹੀਂ ਹੁੰਦਾ, ਇਹਨਾਂ ਲਈ ਸਿਰਫ ਇਹ ਹੁੰਦਾ ਵੀ ਕੁਰਸੀ। ਜਦੋਂ ਰਾਘਵ ਚੱਡੇ ਦੇ ਮੈਂ ਪੋਤੜੇ ਫੋਲੇ ਤੇ ਜੋ ਮੈਨੂੰ ਪਤਾ ਕੇਜਰੀਵਾਲ ਨੇ ਇਹਨੂੰ ਕਿਹਾ ਵੀ ਤੈਨੂੰ ਮੈਂ ਕੁਰਸੀ ਤੋਂ ਲਾਹ ਦੂੰ, ਉਹ ਤੇ FIR ਦਰਜ ਕਰ, ਪਰਚੇ ਦਰਜ ਕਰ। ਤੁਹਾਨੂੰ ਪਤਾ ਨਾ ਕਿਵੇਂ ਮੈਂ ਜੇਲ੍ਹਾਂ 'ਚ ਗਿਆ ਬੈਠਾ। ਇਸ ਕਰਕੇ ਕੋਈ ਬੰਦਾ ਕਾਬਲ ਹੁੰਦਾ, ਕੋਈ ਬੰਦਾ ਦ੍ਰਿੜਤਾ ਨਿਸ਼ਚਾ ਵਾਲਾ ਹੁੰਦਾ ਏ। ਕਈ ਬੰਦੇ ਵਿਚਾਰੇ ਐਵੇਂ ਹੀ ਯਤੀਮ ਜੇ ਹੁੰਦੇ ਆ ਜਿਨ੍ਹਾਂ ਨੂੰ ਕੋਈ ਪਤਾ ਨਹੀਂ ਹੁੰਦਾ। ਚੀਫ ਮਿਨਿਸਟਰ ਤਾਂ ਚੀਫ ਮਿਨਿਸਟਰ ਹੁੰਦਾ ਯਾਰ। ਕਈ ਬੰਦੇ ਸਿਰਫ ਇੱਕ ਨੌਕਰੀ ਕਰਨ ਆਏ ਹੁੰਦੇ ਆ ਸਿਆਸਤ ਦੇ ਵਿੱਚ। ਹੁਣ ਇਹ ਮੈਂ ਇਦੋਂ ਵੱਧ ਮੈਂ ਕੀ ਕਹਿ ਸਕਦਾ, ਸਾਰੀਆਂ ਗੱਲਾਂ ਕਰਾਂਗੇ, ਸਭ ਕੁਝ ਕਰਾਂਗੇ, ਪਰ ਗੱਲ ਇਹ ਆ ਵੀ ਇੰਨਾ ਹਲਕਾਪਣ।
ਤੁਸੀਂ ਕੋਠੀ ਲੈ ਰਹੇ ਹੋ ਹੁਣ, ਕੋਈ ਜਗ੍ਹਾ ਦੇਖੀ ਤੁਸੀਂ ਜਾਂ ਦਫ਼ਤਰ ਦੇ ਵਿੱਚ ਹੀ ਰਾਤਾਂ ਗੁਜ਼ਾਰਨੀਆਂ ਤੁਸੀਂ?
ਨਹੀਂ, ਮੈਂ ਕਿਹੜੀ ਕੋਠੀ ਲੈਣੀ ਆ ਜੀ? ਮੇਰੇ ਕੋਲ ਤਾਂ ਜਿਹੜੀ ਜ਼ਮੀਨ ਸੀ ਉਹ ਵੀ ਗਹਿਣੇ ਕਰਕੇ ਮੈਂ ਤਾਂ ਜਿਹੜੀ ਮੇਰੇ ਦਾਦਾ ਜੀ, ਜਿਹੜੇ ਮੈਂ ਆਪਣੇ ਬੇਟੇ ਨੂੰ ਅੱਗੇ ਦੇਣੀ ਸੀ, ਜੋ ਮੇਰੇ ਫਾਦਰ ਤਾਂ ਮੈਂ 10 ਸਾਲ ਦਾ ਹੀ ਸੀ ਜਦੋਂ ਉਹ ਚਲੇ ਗਏ ਸੀ, ਤੇ ਉਹੀ ਇੱਕ ਚੀਜ਼ ਸੀ, ਉਹ ਵੀ ਮੇਰੇ ਤੋਂ ਇਸ।
ਤੁਹਾਡੇ ਪੋਲੀਟੀਕਲ ਓਪੋਨੈਂਟਸ ਇਹ ਸਵਾਲ ਖੜੇ ਕਰਦੇ ਨੇ, ਰਾਜਾ ਵੜਿੰਗ ਅੱਜ ਸਵਾਲ ਚੁੱਕ ਰਹੇ ਸੀ, ਉਹ ਕਹਿੰਦੇ ਕਿ ਕਾਇਦੇ ਨਾਲ ਤਾਂ ਇੱਕੋ ਹੀ ਕੋਠੀ ਬਣਦੀ ਹੈ, ਉਹ ਇੱਕ ਕੋਠੀ ਇਹਨਾਂ ਕੋਲ ਹੈ ਵੀ ਹੈ, ਪਰ ਫਿਰ ਇਹ ਦੋ ਦੋ ਕੋਠੀਆਂ ਕਿਉਂ ਰੱਖੀਆਂ?
ਨਹੀਂ, ਉਹ ਤਾਂ ਭਾਈ ਸਰਕਾਰ ਜਾਣੇ ਵੀ ਜਿੱਥੇ ਜੋ ਸਿਕਿਉਰਿਟੀ, ਮੈਂ ਤਾਂ ਆਪਣੇ ਆਪ ਕੋਈ ਕਬਜ਼ਾ ਤਾਂ ਕੀਤਾ ਨਹੀਂ ਸੀ, ਜਾਂ ਤਾਂ ਦੱਸੋ ਨਾ ਵੀ ਮੈਂ ਆਪਣੇ ਆਪ ਕਬਜ਼ਾ ਕਰ ਲਿਆ। ਤੇ ਇਸ ਕਰਕੇ ਮੇਰੇ ਕੋਲ ਘਰ ਜਿੱਥੇ ਵੀ ਸਿਕਿਉਰਿਟੀ ਦੀ ਜਿੱਥੇ ਵੀ ਜ਼ਰੂਰਤ ਹੁੰਦੀ ਆ, ਉਹ ਸਭ ਦੇ ਕੋਲ ਜਿਹੜੇ ਆ ਉਹ ਘਰ ਸਰਕਾਰ ਉਹਨਾਂ ਨੂੰ ਅਲਾਟ ਕਰਕੇ ਦਿੰਦੀ ਆ, ਸਰਕਾਰ ਉਹਨਾਂ ਦੀ ਵਿਵਸਥਾ ਕਰਕੇ ਦਿੰਦੀ ਆ। ਭਾਈ ਤੇਰੇ ਵਾਂਗੂ ਅਸੀਂ ਕਿਹੜਾ ਬੱਸਾਂ ਦੀਆਂ ਬੋਡੀਆਂ ਲਾ ਕੇ ਪੈਸੇ ਖਾਦੇ ਆ 3-3 ਲੱਖ। ਜੇ ਤੂੰ ਚਾਹੁੰਨਾ ਤੈਨੂੰ ਨੰਗਾ ਕਰਨਾ, ਜੇ ਚਾਹੁੰਨਾ ਹੀ ਆ ਤੂੰ, ਮੈਂ ਹੁਣ 2-4 ਦਿਨਾਂ 'ਚ ਪ੍ਰੈਸ ਕਾਨਫਰੰਸ ਕਰ ਦੂੰਗਾ। ਜੇ ਤੂੰ, ਮੈਂ ਤਾਂ ਕਹਿੰਦਾ ਚਲੋ ਕਾਹਨੂੰ ਪਰਸਨਲ ਹੋਣਾ, ਕਾਹਨੂੰ ਪਰਸਨਲ ਹੋਣਾ ਇਸ ਗੱਲ 'ਚ। ਇਹਦੇ ਵਿੱਚ ਰਾਜਾ ਜਿਹੜਾ ਵੜਿੰਗ ਆ, ਇਹਦਾ ਤਾਂ ਕੋਈ ਲੈਣਾ ਦੇਣਾ ਨਹੀਂਗਾ। ਸਰਕਾਰ ਤੇ ਸਾਡੀ ਗੱਲ ਆ, ਤੇ ਤੂੰ ਕਾਹਦੇ ਵਿੱਚ ਲੱਤ ਅਡਾਉਣਾ ਵੀ? ਤੂੰ ਤਾਂ ਬਾਹਰੋਂ ਆਇਆ ਹੋਇਆ, ਤਿੰਨਾਂ 'ਚ ਨਾ 13, ਅੰਬਾਂ 'ਚ ਨਾ ਬੇਰਾਂ 'ਚ, ਤੇਰਾ ਇੱਥੇ ਕੀ ਆ?
ਉਹ ਤਾਂ ਸਵੇਰੇ ਸੈਰ ਕਰਦੇ ਨੇ, ਉੱਥੇ ਜਾ ਕੇ ਮਾਵਾਂ ਵੀ ਬਣਾ ਰਹੇ ਨੇ, ਆਪਣੀਆਂ ਭੈਣਾਂ ਵੀ ਬਣਾ ਰਹੇ ਨੇ।
ਇਹ ਗੱਲ ਤੁਹਾਡੀ ਠੀਕ ਆ, ਕਈਆਂ ਨੂੰ ਆਦਤ ਹੁੰਦੀ ਆ, ਤੇ ਇਸ ਕਰਕੇ ਮੈਂ ਤਾਂ ਪਹਿਲਾਂ ਇਹ ਕਿਹਾ ਸੀ ਬਈ ਮੈਂ ਇਸ ਕੰਮਾਂ 'ਚ ਪੈਣਾ ਨਹੀਂ ਚਾਹੁੰਦਾ, ਮੈਂ ਸਿਰਫ ਡਿਵੈਲਪਮੈਂਟ ਦੇ ਏਜੰਡੇ ਤੇ ਮੋਦੀ ਜੀ ਨਾਲ ਗਿਆ ਤੇ ਮੈਂ ਉਹ ਲੁਧਿਆਣੇ 'ਚ ਮੈਟਰੋ ਚਲਾਉਣਾ ਚਾਹੁੰਦਾ, ਮੈਂ ਲੁਧਿਆਣੇ 'ਚ ਕ੍ਰਿਕਟ ਦੇ ਸਟੇਡੀਅਮ ਲਿਆਉਣਾ ਚਾਹੁੰਦਾ, ਮੈਂ ਇੰਡਸਟਰੀ ਪਾਲਿਸੀ ਕੋਈ ਇੰਡਸਟਰੀ ਲਈ ਉਰੇ ਕਲਸਟਰ ਲਿਆਉਣਾ ਚਾਹੁੰਦਾ, ਮੈਂ ਉਰੇ ਕੋਈ ਐਗਜ਼ੀਬਿਸ਼ਨ ਸੈਂਟਰ ਲਿਆਉਣਾ ਚਾਹੁੰਦਾ, ਮੈਂ ਕੋਈ ਇੰਟਰਨੈਸ਼ਨਲ ਫਲਾਈਟਸ ਉਰੇ ਏਅਰਪੋਰਟ ਲੈ ਕੇ ਆਉਣਾ ਜਿਹੜੇ ਕਿ ਸਿੱਧੇ ਵਪਾਰੀ ਉਰੇ ਯੂਰਪ ਤੋਂ ਆਉਣ, ਆ ਕੇ ਉਰੇ ਸਿੱਧੀ ਸਾਡੀ ਚੀਜ਼ ਖਰੀਦਣ, ਹੌਜ਼ਰੀ ਦੀ, ਸਾਈਕਲ ਦੀ। ਮੇਰੀ ਤਾਂ ਸੋਚ ਇਹ ਆ।
ਆਪਾਂ ਜਗਰਾਉਂ 'ਚ ਬੈਠੇ ਹਾਂ, ਜਗਰਾਉਂ 'ਚ ਭਗਵੰਤ ਮਾਨ ਹੋਣੀ ਆਉਂਦੇ ਨੇ, ਨਾਅਰਾ ਦੇ ਕੇ ਜਾਂਦੇ ਨੇ, ਕਹਿੰਦੇ ਰਾਜਾ ਤੇ ਬਿੱਟੂ ਗੱਪੀ, ਜਿੱਤੂਗਾ ਪੱਪੀ। ਪੱਪੀ ਪ੍ਰਾਸ਼ਰ ਉਹਨਾਂ ਦਾ ਜ਼ਿਕਰ ਕਰ ਰਹੇ ਨੇ, ਕਹਿੰਦੇ ਕਿ ਦੋਵਾਂ ਦੀ ਲੜਾਈ ਦੇ ਵਿੱਚ ਪੱਪੀ ਪ੍ਰਾਸ਼ਰ ਬਾਜ਼ੀ ਮਾਰ ਜੂਗਾ, ਕਹਿੰਦੇ ਤੁਸੀਂ ਦੋਵੇਂ ਹੀ ਗੱਪੀ।
ਇਹ ਯਾਰ ਭੰਡ ਦੀ ਕੀ ਗੱਲ ਕਰਨੀ ਆ, ਆਹੀ ਗੱਲਾਂ ਨਾਲ ਇਸ ਭੰਡ ਨੇ ਭੰਡਬਾਜੀ ਕੀਤੀ, ਇਹਦੇ ਨਾਲ ਹੀ ਇਹ ਗੱਲਾਂ ਮਾਰ ਕੇ ਜਿਹੜਾ ਜਿਹੜਾ ਕੁਛ ਇਹ ਕੈਸਟ 'ਚ ਕਰਦਾ ਹੁੰਦਾ ਸੀ ਹਾਸੇ ਮਜ਼ਾਕ, ਉਹ ਕੈਸਟ ਦੇ ਚੰਗੇ ਲੱਗਦੇ ਸੀ ਜਿਸ ਤੈਨੂੰ ਪੈਸੇ ਵੀ ਮਿਲਦੇ ਸੀ। ਹੁਣ ਤੂੰ ਮੁੱਖ ਮੰਤਰੀ ਆ ਤੇ ਤੂੰ ਲੋਕ ਡਿਵੈਲਪਮੈਂਟ ਚਾਹੁੰਦੇ ਆ, ਤੂੰ ਲੋਕ ਕੰਮ ਚਾਹੁੰਦੇ ਆ, ਆਹ ਨਾਅਰੇ ਨਹੀਂ ਚੱਲਣੇ ਹੁਣ। ਹੁਣ ਲੋਕ ਦੇਖ ਚੁੱਕੇ।
ਨਾਰਾ ਇੱਕ ਹੋਰ ਦੇ ਰਹੇ ਨੇ, ਕਹਿੰਦੇ ਪੰਜਾਬ ਬਣੂਗਾ ਹੀਰੋ ਇਸ ਵਾਰ 13-0। ਲੱਗਦਾ 13-0 ਹੋਊਗਾ ਇਹਨਾਂ ਦਾ?
ਦੇਖੋ ਤੁਸੀਂ ਗੱਲ ਕਰਨੇ ਆ ਨਾ, ਇਹ ਕੇਜਰੀਵਾਲ ਦੀ ਗੱਲ ਕਰਦੇ ਆ,
ਕੇਜਰੀਵਾਲ ਵੀ ਬਾਹਰ ਆ ਗਏ, ਕਹਿੰਦੇ ਹੁਣ ਹੋਰ ਬਲ ਮਿਲੂਗਾ।
ਚੋਰ ਉਚੱਕਿਆਂ ਨੂੰ ਵੀ ਬੇਲ ਮਿਲ ਜਾਂਦੀ ਆ, ਮਿਲਦੀ ਆ ਕਿ ਨਹੀਂ ਬੇਲ? ਉਹ ਚੋਰ ਉਚੱਕਾ ਉਹ ਆ, ਉਹਨੂੰ ਬੇਲ ਮਿਲ ਗਈ, ਫਿਰ ਕੀ ਹੋ ਗਿਆ? ਉਹ ਵੀ ਇੰਨੀ ਮੈਂ ਹੈਰਾਨ ਆ, ਉਹਨੂੰ ਸ਼ਰਮ ਕਰਨੀ ਚਾਹੀਦੀ ਸੀ ਵੀ ਭਾਈ ਚੀਫ ਜਸਟਿਸ ਸੁਪਰੀਮ ਕੋਰਟ ਨੇ ਲਿਖਿਆ ਕੀ ਆ ਵੀ ਤੂੰ ਇੰਨੀ ਵੱਡੀ ਫਟਕਾਰ ਮਾਰੀ ਆ ਵੀ ਤੂੰ ਚੀਫ ਮਿਨਿਸਟਰ ਤਾਂ ਹੈਗਾ, ਪਰ ਚੀਫ ਮਿਨਿਸਟਰ ਦੇ ਤੂੰ ਨਾ ਦਫ਼ਤਰ ਜਾ ਸਕਦਾ, ਨਾ ਚੀਫ ਮਿਨਿਸਟਰ ਦੀ ਤੇਰੇ ਕੋਲ ਫਾਈਲ ਲਿਜਾ ਸਕਦਾ। ਇਹ ਸ਼ਰਮ ਨਹੀਂ ਆਉਂਦੀ? ਮਤਲਬ ਚੀਫ ਜਸਟਿਸ ਮਤਲਬ ਸੁਪਰੀਮ ਕੋਰਟ ਨੂੰ ਇੱਕ ਇਲੈਕਟਿਡ ਚੀਫ ਮਿਨਿਸਟਰ ਤੇ ਵਿਸ਼ਵਾਸ ਨਹੀਂ ਵੀ ਪਤਾ ਨਹੀਂ ਇਹ ਫਾਈਲ ਤੇ ਕਿਹੜੀ ਠੱਗੀ ਮਾਰ ਜੂਗਾ ਫੇਰ ਵੀ ਜੇ 2 ਤਰੀਕ ਤੱਕ ਛੱਡਿਆ। ਇਸ ਕਰਕੇ ਇਹ ਤਾਂ ਉਹ ਲੋਕ ਨੇ ਜਿਨ੍ਹਾਂ ਤੇ ਕੋਰਟਾਂ ਨੂੰ ਵਿਸ਼ਵਾਸ ਨਹੀਂ, ਜਿਹੜੇ ਠੱਗੀ ਦੇ ਕੇਸਾਂ 'ਚ ਗਏ ਆ, 4-4 10-10 ਠੇਕੇ ਖੋਲ੍ਹੇ ਪਏ ਆ। ਇਹ ਤੁਸੀਂ ਇੱਕ ਦੇਖੋ ਵੀ ਇਹ ਲੋਕ ਵੀ ਮੈਂ ਬੇਨਤੀ ਕਰਦਾ ਵੀ ਜਿਨ੍ਹਾਂ ਨੂੰ ਐਂ ਹਜ਼ਾਰ ਹਜ਼ਾਰ ਰੁਪਈਆ ਕਹਿ ਕੇ ਇਹ ਮਾਵਾਂ ਭੈਣਾਂ ਨੂੰ, ਅੱਜ ਹਰ ਭੈਣ ਦਾ ਮਾਂ ਦਾ 25-25 ਹਜ਼ਾਰ ਰੁਪਈਆ ਬਣਿਆ ਪਿਆ ਜੇ 25 ਮਹੀਨਿਆਂ 'ਚ ਲਾਈਏ। ਜੇ ਸੱਸ ਨੂੰ ਆ ਤਾਂ 25 ਤੇ 25 50 ਹਜ਼ਾਰ, ਉਸੇ ਘਰ 'ਚ ਬਜ਼ੁਰਗ ਆ ਮਾਤਾ, ਉਸੇ ਘਰ 'ਚ ਬਾਪ ਆ, ਉਹਨਾਂ ਨੂੰ 2500 ਪੈਨਸ਼ਨ ਕਿਹਾ ਸੀ, ਅੱਜ 1500, 25-25 ਹਜ਼ਾਰ ਉਹਨਾਂ ਦਾ ਲੱਖ ਲੱਖ ਰੁਪਈਆ ਇੱਕ ਘਰ ਦੇ ਕਰਜ਼ਈ ਨੇ। ਇਹ ਮੂੰਹ ਦਿਖਾਉਣ ਜੋਗੇ ਨੇ? ਇਹ ਜਿਹੜੀਆਂ ਮਾਵਾਂ ਨੂੰ ਝੂਠ ਬੋਲ ਕੇ ਇਹ ਕੀ ਗੱਲਾਂ ਕਰਨਗੇ, ਗੱਪੀ ਨਾ ਛੱਪੀ। ਇਹ 25-25 ਹਜ਼ਾਰ ਹਰ ਮੇਰੀ ਮਾਤਰ ਸ਼ਕਤੀ, ਹਰ ਮੇਰੀ ਮਾਂ ਭੈਣ ਦਾ ਤੇ ਹਰ ਬਜ਼ੁਰਗ ਦਾ, ਯਾਰ ਤੁਸੀਂ ਮੂੰਹ ਕਿਵੇਂ ਕੱਢਦੇ ਹੋ?
ਤੁਹਾਡਾ ਇੱਕ ਬਿਆਨ ਬੜਾ ਵਾਇਰਲ ਕਰ ਰਹੇ ਨੇ ਜਿਸ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਪਿੰਡਾਂ 'ਚ ਮੇਰਾ ਕਿਵੇਂ ਵਿਰੋਧ ਕਰਨਗੇ, ਕਰਕੇ ਦਿਖਾਉਣ। ਕਿਸਾਨਾਂ ਦੇ ਬਾਰੇ ਸਵਾਲ ਸੀ ਕਿ ਭਾਜਪਾ ਲਗਾਤਾਰ ਵਿਰੋਧ ਹੋ ਰਿਹਾ, ਪਰ ਬਿੱਟੂ ਤੁਸੀਂ ਵੀ ਜੇ ਪਿੰਡਾਂ 'ਚ ਜਾਓਗੇ ਤੁਹਾਡਾ ਵੀ ਵਿਰੋਧ ਹੋਊਗਾ, ਤਾਂ ਤੁਸੀਂ ਕਹਿ ਰਹੇ ਹੋ ਕਿ ਮੇਰਾ ਵਿਰੋਧ ਹੋ ਹੀ ਨਹੀਂ ਸਕਦਾ, ਕਰਕੇ ਦਿਖਾਉਣ। ਉਸ ਨੂੰ ਬੜਾ ਪੋਰਟਰੇ ਕੀਤਾ ਜਾ ਰਿਹਾ।
ਅੱਜ ਵੀ ਮੈਂ ਤਾਂ ਹੁਣ ਜਗਰਾਉਂ 'ਚ ਬੈਠਾ ਏ, ਮਤਲਬ ਕਹਿਣ ਦਾ ਵਿਰੋਧ ਮੈਂ ਇਹ ਕਿਹਾ ਸੀ, ਮੇਰਾ ਕਿਸ ਲਈ ਕਰਨਗੇ ਬਈ? ਮੈਂ ਤਾਂ ਸਵਾ ਸਾਲ ਫੁੱਟਪਾਥ ਤੇ ਜੰਤਰ ਮੰਤਰ ਤੁਸੀਂ ਜਾਂਦੇ ਹੀ ਰਹੇ ਹੋ। ਮੈਂ ਤਾਂ ਉਸ ਵੇਲੇ bjp ਦੇ ਜਿਹੜਾ ਗਲਤ ਕਾਨੂੰਨ ਆਇਆ ਸੀ ਉਹਦੇ ਉਲਟ ਬੈਠਾ ਰਿਹਾ। ਜੇ ਕਿਸਾਨਾਂ ਦੇ ਉਲਟ ਕੋਈ ਗੱਲ ਕਰਨਗੇ, ਮੈਂ ਚਾਹੇ bjp 'ਚ ਹਾਂ, ਮੈਂ ਤਾਂ ਵੀ ਗੱਲ ਕਰੂੰਗਾ ਕਿਉਂਕਿ ਮੈਂ ਕਿਸਾਨ ਹਾਂ। ਤੇ ਇਸ ਕਰਕੇ ਮੈਂ ਤਾਂ ਬ੍ਰਿਜ ਪੁਲ ਦਾ ਕੰਮ ਕਰ ਰਿਹਾ। ਪਰ ਜਿਹੜੀ ਇਹ ਕਿਸਾਨ ਨੇ ਨਾ, ਇਹ ਕੋਈ ਕਿਸਾਨ ਨਹੀਂ ਗੇ, ਇਹ ਸਿਰਫ ਪੈਸੇ ਦੇ ਕੇ ਜਿਹੜੇ ਕੁਝ ਬੰਦੇ ਛੱਡੇ ਹੋਏ ਆ, ਜਿਹੜੇ ਆਮ ਆਦਮੀ ਦੇ ਤੇ ਕਾਂਗਰਸ ਦੇ, ਉਹ ਝੰਡੀਆਂ ਲੈ ਕੇ ਆਉਂਦੇ ਆ। ਪਰ ਉਹ ਕਿਸੇ ਵੀ ਕਿਸਾਨ ਦੇ ਕੋਲ ਟਾਈਮ ਆ ਰੋਜ਼ ਵਿਹਲਾ, ਉਹ ਆਹੀ ਕੰਮ ਕਰਦਾ। ਕਿਸਾਨ ਵਿਚਾਰਾ ਖੇਤ 'ਚ ਪਾਣੀ ਲਾਉਂਦਾ, ਖਾਦ ਲਾਉਂਦਾ, ਬੀਜ ਪਾਉਂਦਾ, ਉਹਦੇ ਕੋਲ ਕਿੱਥੋਂ ਟਾਈਮ ਆ ਯਾਰ? ਇਹੋ ਜਿਹੇ ਕਿਹੜੇ ਕਿਸਾਨ ਹੋ ਗਏ ਜਿਨ੍ਹਾਂ ਕੋਲ ਪਿਛਲੇ 3 ਸਾਲ ਤੋਂ ਉਹ ਝੰਡੀਆਂ ਚੱਕ ਕੇ ਹੀ ਤੁਰੇ ਹੋਏ ਆ? ਉਹ ਨਹੀਂ ਨਹੀਂ, ਇੱਕ ਮਿੰਟ, ਉਹਨਾਂ ਦਾ ਕੋਈ ਘਰ ਦਾ ਨਹੀਂ ਉਹਨਾਂ ਨੂੰ ਪੁੱਛਦਾ ਵੀ ਕਿੱਥੇ ਹੋ ਤੁਸੀਂ, ਅਵਾਰਾਗਰਦੀ ਕਰਦੇ ਹੋ ਬਈ, ਤੁਸੀਂ ਕਿਹੜੀ ਕਿਹੜੀ ਲੜਾਈ ਲੜਨ ਲੱਗੇ ਹੋਏ ਹੋ? ਸਿਰਫ ਤੇ ਸਿਰਫ ਇਹ ਉਹ ਲੋਕ ਨੇ।
ਤੁਸੀਂ ਲਾਈਵ ਵੀ ਹੋਏ, ਤੁਸੀਂ ਕਿਹਾ ਮੇਰਾ ਮਨ ਬੜਾ ਦੁਖੀ ਹੁੰਦਾ ਹੈ ਜਦੋਂ ਮੈਂ ਦੇਖਦਾ ਇਹ ਸਾਰੀਆਂ ਚੀਜ਼ਾਂ।
ਦੁਖੀ ਕਿਉਂ ਹੁੰਦਾ? ਕਿਉਂਕਿ ਜਿਹੜੇ ਐਸਸੀ ਭਾਈਚਾਰਾ ਸਾਡਾ ਸਭ ਤੋਂ ਵੱਧ ਹਾਈਐਸਟ ਆ ਸਾਡਾ, ਉਹ ਜੇ ਅਸੀਂ ਮੋਦੀ ਸਾਹਿਬ ਦੀਆਂ ਉਹਨਾਂ ਦੇ ਪੱਕੇ ਮਕਾਨ ਲਈ ਜਾਣਾ ਏ ਵੀ ਤੁਹਾਨੂੰ ਮਿਲਣਗੇ, ਤੁਹਾਨੂੰ ਬਾਥਰੂਮ ਅਲੱਗ ਮਿਲਣਗੇ, ਤੁਹਾਨੂੰ ਮਨਰੇਗਾ ਦਾ ਪੈਸਾ ਹੀ ਆ ਨਾ, ਮਜ਼ਦੂਰ ਕੋਲ ਕਿਹੜੀ ਹੋਰ ਸੈਂਟਰ ਦਾ ਪੈਸਾ, ਸਟੇਟ ਦਾ ਪੈਸਾ, ਮਨਰੇਗਾ ਦਾ ਉਹਨਾਂ ਨੂੰ ਪੈਸਾ ਦੱਸਣਾ ਵੀ ਤੁਹਾਨੂੰ ਭਾਈ ਦੱਸੋ ਦਿਨ ਕਿੰਨੇ ਹੋਰ ਵਧਣੇ ਚਾਹੀਦੇ ਆ, ਕਿੰਨੀ ਦਿਹਾੜੀ ਵਧਣੀ ਚਾਹੀਦੀ ਆ। ਉਦੋਂ ਬਾਅਦ ਜੇ ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਸਾਰੇ ਪੰਜਾਬ ਦੀਆਂ ਜਿੰਨੀਆਂ ਮੋਟਰਾਂ ਏ ਉਹਨਾਂ ਨੂੰ ਬਿਜਲੀ ਦਾ ਖਤਮ, ਉਹਦੇ ਉੱਤੇ ਸੋਲਰ ਲੱਗੇਗਾ। ਜੇ ਸੋਲਰ ਨਾਲ ਚੱਲਣਗੀਆਂ ਤੇ ਜਿੰਨਾ ਅਸੀਂ ਕਰਜ਼ਾ ਚਾੜ੍ਹਦੇ ਆ ਉਹ ਲੋੜ ਹੀ ਨਹੀਂਗੀ। ਅਸੀਂ ਐਸੀਆਂ ਗੱਲਾਂ ਕਰਨ ਜਾਣਾ ਚਾਹੁੰਦੇ ਆ। ਅਸੀਂ ਜਿਹੜਾ ਵੀ ਆਟਾ ਸਕੀਮ ਆ ਜਾਂ ਕਣਕ ਦੀ ਸਕੀਮ, ਉਹ ਸਾਰਾ ਸੈਂਟਰ ਵੱਲੋਂ ਆਉਂਦਾ ਏ। ਇਸ ਕਰਕੇ ਇਹ ਸਾਰਾ ਕੁਝ ਐਸਸੀ ਵਰਗ ਸਮਝ ਚੁੱਕਿਆ ਏ ਵੀ ਇਹ ਸਾਨੂੰ ਖਰਾਬ ਕਰਨ ਆਉਂਦੇ ਆ, ਚਾਹੇ ਉਹ ਰਵਿਦਾਸੀਆ ਭਾਈਚਾਰਾ, ਚਾਹੇ ਉਹ ਵਾਲਮੀਕ ਭਾਈਚਾਰਾ ਏ। ਉਹ ਇਸ ਵਾਰ ਤੁਲ ਕੇ, ਕਿਉਂਕਿ ਉਹ ਹਾਈਐਸਟ ਆ, ਇਹ ਉਹਨਾਂ ਤੱਕ ਉਹਨਾਂ ਦੀਆਂ ਸਕੀਮਾਂ ਰੋਕਦੇ ਨੇ। ਜਿੰਨੇ ਵੀ ਬੰਦੇ ਨੇ ਨਾ ਫਿਰਦੇ ਝੰਡੀਆਂ ਚੱਕੀ, ਇਹ ਸਿਰਫ ਉਹ ਲੋਕ ਨੇ ਜਿਹੜੇ ਐਸਸੀ ਵਰਗ ਤੱਕ ਉਹਨਾਂ ਦੇ ਬੱਚਿਆਂ ਲਈ ਜਿਹੜਾ ਵਜ਼ੀਫਾ ਆਉਂਦਾ, ਉਹਨਾਂ ਲਈ, ਸਕੂਲਾਂ ਲਈ, ਕਾਲਜਾਂ ਲਈ, ਉਹ ਇਹ ਰੋਕ ਰਹੇ ਆ।
ਹਾਲਾਂਕਿ ਭਗਵਾਂ ਰੰਗ ਕੀਤਾ ਹੋਇਆ, ਦਫ਼ਤਰ ਦੇ ਵਿੱਚ ਵੀ ਭਗਵਾਂ ਰੰਗ ਹੈ। ਤੁਹਾਡੇ ਇਸ ਭਗਵੇਂ ਰੰਗ ਦੇ ਉੱਤੇ ਵੀ ਬੜੇ ਸਵਾਲ ਹੋ ਰਹੇ ਨੇ। ਕਹਿੰਦੇ ਕਿ ਰਾਮ ਕੱਲੇ ਭਾਜਪਾ ਦੇ ਨਹੀਂ ਹੈ, ਉਹ ਕਹਿੰਦੇ ਰਾਮ ਸਾਡੇ ਵੀ ਨੇ। ਔਰ ਕਹਿੰਦੇ ਕਿ ਰਾਮ ਇਹ ਤੁਸੀਂ ਨਹੀਂ ਲੈ ਕੇ ਆਏ, ਰਾਮ ਕਹਿੰਦੇ ਇਹ ਸਭ ਲੋਕ ਲੈ ਕੇ ਆਏ ਨੇ, ਕੋਰਟ ਜਿਹੜਾ ਹੈ ਉਹਦੇ ਹੁਕਮਾਂ ਤੇ ਰਾਮ ਆਏ।
ਆ ਵੀ ਭਗਵਾਂ। ਇੱਕ ਗੱਲ ਹੋਰ ਸੁਣ ਲਓ, ਇਹ ਬਹੁਤ ਹੀ ਮਤਲਬ ਇਹਨਾਂ ਨੂੰ ਸ਼ਰਮ ਹੀ ਨਹੀਂ ਗੀ। ਤੁਸੀਂ ਲਿਆਉਣ ਦੀ ਗੱਲ ਛੱਡੋ, ਤੁਸੀਂ ਬਾਈਕਾਟ ਕਿਉਂ ਕੀਤਾ? ਤੁਸੀਂ ਤਾਂ ਇਹ ਕਹਿਤਾ, ਸਾਡੇ ਵਰਗੇ ਬੈਠ ਕੇ ਜਵਾਬ ਨਹੀਂ ਸੀ, ਤੁਸੀਂ ਚਿੱਠੀ ਲਿਖਤੀ ਵੀ ਨਾ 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 ਨਾ, ਅਸੀਂ ਨਹੀਂ ਰਾਮ ਮੰਦਿਰ ਆਉਣਾ, ਅਸੀਂ ਤਾਂ ਬਾਈਕਾਟ ਕਰਦੇ ਹਾਂ ਕਾਂਗਰਸ ਵਾਲੇ। ਇਹ ਕਾਂਗਰਸ ਨੇ ਕਿਹਾ। ਕੱਲਾ ਇਹ ਨਹੀਂ ਮੋਦੀ ਸਾਹਿਬ ਨੇ ਕੀਤਾ, ਇਹ ਤਾਂ ਰਾਮ ਜੀ ਦੀ ਕਿਰਪਾ ਹੋਈ ਤੇ ਅੱਜ ਉਹ 550 ਸਾਲ ਜਿਹੜੇ ਤੰਬੂ 'ਚ, ਟੈਂਟ 'ਚ ਬਨਵਾਸ ਕੱਟ ਰਹੇ ਸੀ, ਉਹ ਅੱਜ ਉਹ ਭਵ ਮੰਦਿਰ ਅੱਜ ਬਣ ਰਹੇ ਆ। ਉਹ ਲੋਕਾਂ ਨੂੰ ਸਭ ਪਤਾ ਇਹਨਾਂ ਦੇ ਕਹਿਣ ਨਾਲ ਕੀ ਹੁੰਦਾ। ਦੂਜੀ ਆ ਪੱਗਾਂ ਬੰਨੀਆਂ, ਗੁਰੂ ਨਾਨਕ ਦੇਵ ਜੀ ਨੂੰ ਸਭ ਮੰਨਦੇ ਆ।
ਪੱਗਾਂ ਤੇ ਵੀ ਸਵਾਲ ਖੜੇ ਕਰਦੇ, ਕਹਿੰਦੇ ਕਨਈਆ ਮਿੱਤਲ ਦੇ ਸਾਹਮਣੇ ਤੁਸੀਂ ਮੱਥਾ ਟੇਕਤਾ, ਕਹਿੰਦੇ ਮੱਥਾ ਟੇਕਣ ਵਾਲੀ ਕਿਹੜੀ ਗੱਲ ਸੀ, ਕਹਿੰਦੇ ਕਨਈਆ ਮਿੱਤਲ ਨੇ ਕਿਹੜੀ ਕੁਰਬਾਨੀਆਂ ਦਿੱਤੀਆਂ।
ਇੱਕ ਮਿੰਟ ਤਾਂ ਸੁਣੋ, ਇੱਕ ਮਿੰਟ ਤਾਂ ਸੁਣੋ। ਜਿਹੜਾ ਗੁਰੂ ਨਾਨਕ ਦੇਵ ਜੀ ਆਪਾਂ ਹਰ ਅਰਦਾਸ 'ਚ ਕਰਦੇ, ਵਿਛੜੇ ਹੋਏ ਗੁਰੂ ਧਾਮ ਦੇ ਦਰਸ਼ਨ ਦੀਦਾਰ, ਕਰੋੜਾਂ ਅਰਦਾਸਾਂ ਹੁੰਦੀਆਂ ਸੀ। ਡਾਕਟਰ ਮਨਮੋਹਨ ਸਿੰਘ ਜੀ ਨੇ ਕਰਤਾ, ਇੰਦਰ ਕੁਮਾਰ ਗੁਜਰਾਲ ਵੀ ਪੰਜਾਬ ਦੇ ਸੀ, ਉਹਨਾਂ ਨੇ ਨਾ ਕਰਤਾ। ਇੱਕ ਮਹਾਰਾਜ ਦੀ ਕਿਰਪਾ ਕੀਤੇ ਹੋਈ ਮੋਦੀ ਜੀ ਤੇ ਇੱਕ ਟੈਲੀਫੋਨ ਇਮਰਾਨ ਖਾਨ ਨੂੰ ਮਾਰਿਆ ਵੀ ਸਾਨੂੰ ਕਰਤਾਰਪੁਰ ਸਾਹਿਬ, ਅਸੀਂ ਬਾਇਨੋਕੂਲਰ ਡੇਰਾ ਬਾਬਾ ਨਾਨਕ ਤੋਂ ਦੂਰਬੀਨ ਨਾਲ ਦਰਸ਼ਨ ਕਰਦੇ ਸੀ, ਅੱਜ ਸਵੇਰੇ ਜਾਓ ਮੱਥਾ ਟੇਕਣ ਕਰਤਾਰਪੁਰ ਸਾਹਿਬ, ਸ਼ਾਮ ਨੂੰ ਵਾਪਸ। ਉਹ ਕਿਹਨੇ ਕੀਤਾ? ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾ ਕੀਤੇ ਹੋਈ? ਮੋਦੀ ਜੀ ਤੇ ਹੋਈ। ਚਾਰ ਸਾਹਿਬਜ਼ਾਦਿਆਂ ਦਾ ਵੀਰ ਬਾਲ ਦਿਵਸ ਕਿਉਂ ਨਾ ਕਿਸੇ ਨੇ ਯਾਦ ਰੱਖਿਆ?
ਉਸ ਤੇ ਵੀ ਕਾਊਂਟਰ ਬਹੁਤ।
ਇੱਕ ਮਿੰਟ, ਇੱਕ ਮਿੰਟ, ਚਲੋ ਉਹ ਹੋਣ ਕਰਨ, ਮੇਰੀ ਤਾਂ ਸੁਣ ਲਓ। ਅੱਜ ਹੇਮਕੁੰਟ ਸਾਹਿਬ ਜਾਣਾ ਹੈ, ਹੇਮਕੁੰਟ ਸਾਹਿਬ ਬਰਫੀਲੇ ਇਲਾਕੇ ਆ, ਪਹਾੜ ਨੇ, ਕਿਸੇ ਨੇ ਨਹੀਂ ਸੋਚਿਆ ਸੀ ਵੀ ਉੱਤੇ ਟਰਾਲੀ ਚਲਾ ਦਈਏ, ਕੇਬਲ ਕਾਰ ਚਲਾ ਦਈਏ। ਅੱਜ 15 ਮਿੰਟ 'ਚ ਜਾਓ, ਦਰਸ਼ਨ ਕਰਕੇ ਵਾਪਸ ਆਓ। ਕਿਸੇ ਨੇ ਨਹੀਂ ਸੋਚਿਆ ਸੀ 328 ਕਰੋੜ GST ਆ ਜਿਹੜਾ ਹਰ ਸਾਲ ਦਰਬਾਰ ਸਾਹਿਬ ਲੰਗਰ ਦਾ ਜਿਹੜਾ ਮੋਦੀ ਸਾਹਿਬ ਵਾਪਸ ਕਰਦੇ, ਮਤਲਬ ਵਾਪਸ ਆਉਂਦਾ ਏ। ਇਸ ਕਰਕੇ ਅੱਜ ਹਰ ਹਰ ਸਟੇਟ 'ਚ, ਹਰ ਸਰਕਾਰੀ ਸਕੂਲ 'ਚ, ਹਰ ਸਰਕਾਰੀ ਕਾਲਜ 'ਚ ਵੀਰ ਬਾਲ ਦਿਵਸ ਵਾਲੇ ਦਿਨ ਚਾਰੋਂ ਸਾਹਿਬਜ਼ਾਦਿਆਂ ਦੇ ਨਾਂ ਤੇ ਕੁਇਜ਼ ਕੰਪੀਟੀਸ਼ਨ ਹੋਣੇ ਆ ਵੀ ਦੱਸੋ ਨਾਂ ਦੱਸੋ ਕਿੰਨੀ ਆਯੂ ਸੀ, ਵੀ ਹਿੰਦੂ ਸਿੱਖ ਕਿਸੇ ਵੀ ਹੋਵੇ ਤਾਂ ਜ਼ਿਹਨ 'ਚ ਉਹਨਾਂ ਦਾ ਰਹੇ। ਉਦੋਂ ਬਾਅਦ ਆਰਟ ਕੰਪੀਟੀਸ਼ਨ ਹੋਣੇ ਆ ਵੀ ਉਹਨਾਂ ਦੀਆਂ ਪਿਕਚਰਾਂ ਬਣਾਓ, ਉਹਨਾਂ ਦੇ ਦਿਲ 'ਚ ਰਹੇ। ਇਹ ਚੀਜ਼ਾਂ ਮੋਦੀ ਸਾਹਿਬ ਹੀ ਕਰ ਸਕਦੇ, ਐਵੇਂ ਤਾਂ ਨਹੀਂ ਮੋਦੀ ਸਾਹਿਬ ਵੱਲ ਗਏ। 1 ਜੂਨ ਨੂੰ ਦੇਖਿਓ ਕੀ ਆ, 1 ਜੂਨ ਨੂੰ ਕੀ ਆ, ਵੋਟਾਂ ਪੈ ਰਹੀਆਂ ਨੇ 1 ਜੂਨ ਨੂੰ। ਇਹ ਗੱਲ ਕਰਦੇ ਸਿੱਖਾਂ ਦੀ, ਉਦਣ ਕਿਹਨੇ ਤੋਪਾਂ ਨਾਲ ਦਰਬਾਰ ਸਾਹਿਬ ਢਾਇਆ ਸੀ 1 ਜੂਨ?
ਤੁਸੀਂ ਪਾਰਟੀ 'ਚ ਤੁਸੀਂ ਬਹੁਤ ਟਾਈਮ ਰਹੇ, ਤੁਸੀਂ ਉਸ ਪਾਰਟੀ ਦੀ ਹਮਾਇਤ ਕਰਦੇ ਰਹੇ।
ਤੁਸੀਂ, ਮੈਂ ਕਹਿਣਾ ਜੀ ਇਹ ਗੱਲ ਦੱਸੋ ਵੀ ਕਿਹਨੇ ਕੀਤਾ ਉਹ? ਮੈਂ ਕੁਝ ਕਰਦਾ ਰਿਹਾ, ਨਹੀਂ ਕਰਦਾ ਰਿਹਾ? ਮੇਰਾ ਤਾਂ ਜਨਮ ਹੀ ਉਦੋਂ, ਮੈਂ ਤਾਂ ਬਹੁਤ ਬੱਚਾ ਸੀ, ਉਹ ਚ ਮੇਰਾ ਲੈਣਾ ਦੇਣਾ ਕੀ ਆ? ਗੱਲ ਇਹ ਆ ਵੀ ਕਿਹਨੇ ਕੀਤਾ ਸੀ ਉਹ? ਇਹੀ ਕਾਂਗਰਸ ਪਾਰਟੀ ਸੀ 1 ਜੂਨ ਨੇ ਜਦੋਂ ਦਰਬਾਰ ਸਾਹਿਬ ਤੋਪਾਂ ਨਾਲ ਹਮਲੇ ਕੀਤੇ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪਹਿਲੀ ਬੇਅਦਬੀ, ਇਹ ਤਾਂ ਹੁਣ ਕਰਦੇ ਆ ਨਾ, ਗੋਲੀ ਜਿਹੜੀ ਵੱਜ ਕੇ ਨਿੰਗੀ ਸੀ ਉਹ ਇਹਨਾਂ ਨੇ ਕੀਤੀ। ਸਰ ਜਵਾਬ ਹੈ ਇਹਨਾਂ ਕੋਲ? ਇਹ ਛੇੜਦੇ ਆ, ਇਹ ਬੜਾ ਔਖਾ ਕੰਮ ਹੋ ਜਾਊਗਾ, ਕੋਈ ਰਾਹ ਨਹੀਂ ਲੱਭਣਾ ਇਹਨਾਂ ਨੂੰ।
ਤੁਸੀਂ ਟਵੀਟ ਕੀਤਾ raja warring ਨੂੰ, ਜਿਸ 'ਚ ਜ਼ਿਕਰ ਕੀਤਾ ਕਿ ਤੁਸੀਂ ਸ਼ੁਰੂ ਤੋਂ ਹੀ ਮੇਰੇ ਫੈਨ ਬॉय ਰਹੇ ਹੋ, ਤੁਹਾਡੇ ਟਵੀਟਾਂ ਦਾ ਬਹੁਤ ਉਹ ਫੋਲੋ ਅਪ ਲੈਂਦੇ ਰਹਿੰਦੇ ਨੇ, ਪੋਸਟਾਂ ਦੇ ਉੱਤੇ ਬੇਅੰਤ ਸਿੰਘ ਉਹਨਾਂ ਦੀ ਤਸਵੀਰ ਨੂੰ ਲੈ ਕੇ ਉਹਨਾਂ ਨੇ ਬੜਾ ਸਵਾਲ ਕੀਤਾ, ਤਾਂ ਸ਼ੁਰੂ ਤੋਂ ਹੀ raja warring ਤੁਹਾਨੂੰ ਐਡਮਾਇਰ ਕਰਦੇ ਰਹਿੰਦੇ ਸੀ?
ਨਹੀਂ, ਕਿਉਂ, ਕੁਦਰਤੀ ਗੱਲ ਆ, ਜਦੋਂ election ਹੋਈ ਸੀ ਯੂਥ ਕਾਂਗਰਸ ਦੀ, ਮੈਂ ਬੜੇ ਵੱਡੇ ਮਾਰਜਨ ਨਾਲ election ਮੈਂ ਜਿੱਤਿਆ ਸੀ। ਇਹ election ਯੂਥ ਕਾਂਗਰਸ ਦੀ ਇਹ ਦੂਜੇ ਨੰਬਰ ਤੇ ਆਏ ਸੀ ਉਸ ਵੇਲੇ। ਕੁਦਰਤੀ ਗੱਲ ਆ, ਜਦੋਂ ਮੈਂ ਪ੍ਰੈਜ਼ੀਡੈਂਟ ਸੀਗਾ ਤੇ ਜਿਹੜਾ ਥੱਲੇ ਹੋਊਗਾ ਉਹਨੇ ਐਡਮਾਇਰ ਕਰਨਾ ਹੀ ਹੁੰਦਾ ਜਿਹੜਾ ਸੀਨੀਅਰ ਉਹਦਾ ਜਿੱਤਿਆ ਹੋਇਆ ਹੁੰਦਾ ਏ। ਤੇ ਇਸ ਕਰਕੇ ਨਾਲੇ ਮੇਰੇ ਦਾਦਾ ਜੀ ਦੀ ਫੋਟੋ ਯਾਰ ਮੇਰੇ ਦਾਦਾ ਜੀ ਦੀ ਆ, ਤੁਸੀਂ ਆਪਣੇ ਦਾਦਾ ਜੀ ਦੀ ਲਾ ਲਓ।
ਕੱਲ ਮਾਤਾ ਜੀ ਨੇ ਵੀ ਕੱਲ ਇਹ ਬਿਆਨ ਦਿੱਤਾ, ਕਹਿੰਦੇ raja warring ਦੇ ਕਿਹੜੇ ਪਿਤਾ ਜੀ ਨੇ ਗਿੱਦੜਬਾਹਾ 'ਚ ਕੋਈ ਸ਼ਹਾਦਤਾਂ ਦਿੱਤੀਆਂ ਨੇ, ਜਿਹੜਾ ਉਹ ਜ਼ਿਕਰ ਕਰਦੇ ਨੇ ਪੋਸਟਰਾਂ ਦਾ।
ਮੈਂ ਇਹ ਨਹੀਂ ਕਹਿੰਦਾ, ਪਰ ਮੈਂ ਇਹ ਕਹਿਣਾ ਏ ਵੀ ਜੇ ਤੁਸੀਂ ਲਾਉਣੀ ਆ ਆਪਣੇ ਕਿਸੇ ਦੀ ਫੋਟੋ ਲਾ ਲਓ, ਮੈਨੂੰ ਕੀ ਇਤਰਾਜ਼ ਆ?
ਮੇਰੇ ਦਾਦਾ ਜੀ ਨੇ, ਮੈਂ ਉਹਨਾਂ ਦੀ ਜੇ ਕਾਂਗਰਸ ਜਾਂ bjp, ਮੇਰਾ ਜਿਹੜਾ ਰਿਸ਼ਤਾ ਏ ਉਹ ਖਤਮ ਹੋ ਜਾਊਗਾ? ਤੁਸੀਂ ਦੱਸ ਦਿਓ ਆਪ। ਜਿਹੜਾ ਬਲੱਡ ਦਾ, ਖੂਨ ਦਾ ਰਿਸ਼ਤਾ ਏ, ਉਹ ਇਹਨਾਂ ਦੇ ਕਹਿਣ ਤੇ ਖਤਮ ਹੋ ਜੂ, ਜਿਨ੍ਹਾਂ ਨੇ ਕਦੇ ਸਰਦਾਰ ਬੇਅੰਤ ਸਿੰਘ ਦੀ ਫੋਟੋ ਅੱਜ ਤੱਕ ਲਾਈ ਨਹੀਂ ਕਿਤੇ ਨੇ ਵੀ, ਕਿਸੇ ਵੀ। ਆਪ 13 ਦੇ 13 ਕੈਂਡੀਡੇਟ ਨੇ, ਕਿਸ ਨੇ ਲਾਈ ਸਰਦਾਰ ਬੇਅੰਤ ਸਿੰਘ ਦੀ ਫੋਟੋ? ਤੇ ਮੈਂ ਹੀ ਲਾਈ ਨਾ, ਕਿਉਂਕਿ ਮੇਰੇ ਦਾਦਾ ਜੀ ਨੇ, ਉਹਨਾਂ ਨੇ ਸ਼ਹਾਦਤ punjab ਲਈ ਦਿੱਤੀ ਆ। ਇਹਨਾਂ ਨੇ ਤਾਂ ਅੱਜ ਪੋਸਟਰ ਦੇਖ ਲਿਓ ਲੱਗੇ ਹੋਏ, ਅੱਜ ਪੋਸਟਰ ਦੇਖ ਲਿਓ ਕਾਂਗਰਸ ਦੇ ਲੱਗੇ ਹੋਏ, ਇੰਨੀ ਸ਼ਰਮ ਆਉਂਦੀ ਹੈ ਇਹਨਾਂ ਨੂੰ। ਉਹਦੇ ਵਿੱਚ ਨਾ ਸ਼੍ਰੀਮਤੀ ਸੋਨੀਆ ਗਾਂਧੀ ਦੀ ਫੋਟੋ ਆ, ਨਾ ਉਹਦੇ ਵਿੱਚ ਰਾਹੁਲ ਗਾਂਧੀ ਦੀ ਫੋਟੋ ਆ, ਨਾ ਉਹਦੇ ਵਿੱਚ ਪ੍ਰਿਯੰਕਾ ਗਾਂਧੀ ਦੀ ਫੋਟੋ ਆ, ਨਾ ਉਹਦੇ ਵਿੱਚ ਇਹਨਾਂ ਦੇ ਪ੍ਰਧਾਨ ਖੜਗੇ ਸਾਹਿਬ ਦੀ ਫੋਟੋ ਆ। ਹਰ ਜਗ੍ਹਾ ਬੋਰਡ ਆ ਜਿਹੜਾ, ਉਹ ਨਾ ਤਾਂ ਕਾਂਗਰਸ ਦਾ ਰੰਗ ਆ, ਨਾ ਇੰਨੀ ਸ਼ਰਮ ਆਉਂਦੀ ਹੈ ਇਹਨਾਂ ਨੂੰ ਵੀ ਅਸੀਂ ਕਾਂਗਰਸ ਦੇ ਲੀਡਰਾਂ ਨਾਂ ਤੇ ਵੋਟ ਮੰਗ ਲਈਏ।
4 ਜੂਨ ਨੂੰ ਪ੍ਰਤਾਪ ਬਾਜਵਾ ਸਿਆਸਤ ਛੱਡਣਗੇ, ਵੱਡਾ ਉਹਨਾਂ ਨੇ ਕਲੇਮ ਕੀਤਾ ਸੀ, ਜੇ ਬਿੱਟੂ ਕਹਿੰਦੇ ਜਿੱਤ ਗਏ ਮੈਂ ਸਿਆਸਤ ਛੱਡ ਦੂੰਗਾ। ਕੀ ਹੋਣ ਵਾਲਾ ਹੈ, ਲੁਧਿਆਣੇ ਦੀ ਤਸਵੀਰ ਕੀ ਬਣੂ?
ਦੇਖੋ, ਮੈਂ ਨਹੀਂ ਕਹਿੰਦਾ, ਮੇਰੇ ਨਾਲ ਬੜਾ ਪਿਆਰ ਰਿਹਾ, ਮੇਰੇ ਨਾਲ ਬੜਾ ਰਿਸ਼ਤਾ ਰਿਹਾ ਉਹਨਾਂ ਦਾ। ਉਹ ਕਿਸ ਗੱਲ ਤੋਂ ਮੇਰੇ ਤੇ ਉਹਨਾਂ ਨੂੰ ਤਕਲੀਫ ਆ? ਮੈਂ ਤਾਂ ਹੁਣ ਉਹਨਾਂ ਦੀ ਪਾਰਟੀ 'ਚ ਕੋਈ ਰੋੜਾ ਵੀ ਨਹੀਂ ਗਾ, ਮੈਂ ਤਾਂ ਛੱਡ ਕੇ ਦੂਜੀ ਪਾਰਟੀ 'ਚ ਆ ਗਿਆ। ਉਹ ਆਪਣੀ ਪਾਰਟੀ 'ਚ ਰੋਜ਼ ਮੁੱਖ ਮੰਤਰੀ ਬਣਨ, ਪ੍ਰਾਈਮ ਮਿਨਿਸਟਰ ਬਣਨ, ਮੈਨੂੰ ਕੀ ਲੈਣਾ ਦੇਣਾ? ਮੈਂ ਸਿਰਫ ਡਿਵੈਲਪਮੈਂਟ ਦੀ ਗੱਲ ਕਰ ਰਿਹਾ। ਮੈਂ ਉਹਨਾਂ ਨੂੰ ਬਿਲਕੁਲ ਨਹੀਂ ਇਹ ਕਹੂੰਗਾ। ਕਾਂਗਰਸ ਪਾਰਟੀ ਵੈਸੇ ਹੀ ਖਤਮ ਹੋ ਚੁੱਕੀ ਹੈ, ਸਿਆਸਤ ਛੱਡਣ ਦੀ ਉਹਨਾਂ ਨੂੰ ਕੀ ਲੋੜ ਆ? ਜਦੋਂ ਪਾਰਟੀ ਉਹ ਭੋਗ ਪੈ ਗਿਆ, ਉਹਨਾਂ ਨੂੰ ਲੋੜ ਨਹੀਂ।
ਬਹੁਤ ਬਹੁਤ ਧੰਨਵਾਦ ਬਿੱਟੂ ਜੀ। ਤਾਂ Ravneet Singh Bittu ਖਾਸ ਤੌਰ ਦੇ ਉੱਤੇ ਲੁਧਿਆਣਾ ਦੇ ਵਿੱਚ ਪ੍ਰਚਾਰ ਕਰ ਰਹੇ ਨੇ ਔਰ ਵੇਖਣਾ ਹੋਊਗਾ ਕਿ ਹੁਣ ਲੁਧਿਆਣਾ ਦੇ ਸਮੀਕਰਨ ਕਿਹੋ ਜਿਹੇ ਰਹਿੰਦੇ ਨੇ, ਇਸ ਵਾਰ ਬਾਜ਼ੀ ਲੁਧਿਆਣਾ ਤੋਂ ਕੌਣ ਮਾਰਦਾ। ਕੈਮਰਾ ਪਰਸਨ ਦਵਿੰਦਰ ਦੇ ਨਾਲ ਗਗਨਦੀਪ ਸਿੰਘ, pro Punjab TV.